ਨਾ ਕੋਈ ਫੁਕਰੀ, ਨਾ ਵਿਖਾਵੇ ਦਾ ਸ਼ੌਂਕ। ਘਰ ਵਿੱਚ ਪੈਸਾ ਟਕਾ ਸਭ ਕੁਝ ਹੋਣ ਦੇ ਬਾਵਜੂਦ ਵੀ ਹਲੇ ਵੀ ਸੰਨ 1975 ਮਾਡਲ ਟਰੈਕਟਰਾਂ ਤੋਂ ਕਰਦੇ ਨੇ ਖੇਤੀ ਤੇ ਹੱਥਾਂ ਨਾਲ ਚੱਕੀ ਚਲਾ ਕੇ ਪੀਂਹਦੇ ਨੇ ਦਲੀਆ।
ਸਾਨੂੰ ਕੋਈ ਨਹੀਂ ਡਰ ਲੱਗਦਾ ਕੋਈ, ਨਾ ਸਾਡੇ ਦਿਲ ਨੂੰ ਆਏ ਵੀ ਅਸੀਂ ਸ਼ਹਿਰ 'ਚ ਰਹੀਏ। ਸਾਡਾ ਤਾਂ ਇਹੀ ਸ਼ਹਿਰ ਹੈ।
ਇਹਦੇ ਨਸ਼ੇ ਵੱਲ ਗਏ ਕਦੇ ਹੈ?
ਨਾ ਜੀ ਨਾ, ਕਦੇ ਨਾ ਤਾਂ ਮੇਰੇ ਦਾਦਾ ਜੀ ਨੂੰ ਸੀਗਾ ਇੱਦਾਂ ਦੇ, ਮੇਰੇ ਡੈਡੀ ਜੀ ਵਰਗੇ ਹੈ ਨਾ ਜਿਵੇਂ, ਨਾ ਕਦੇ ਇੱਕ ਦਿਨ ਵੀ ਉਹਨਾਂ ਨੇ ਕੀ ਕਹਿਣਾ, ਮੈਂ ਕਹਿਣਾ ਕਦੇ ਐਂ ਟੇਸਟ ਵੀ ਨਹੀਂ ਦੇਖਿਆ ਹੋਣਾ ਕਦੇ।
ਫੁਕਰਪਣੇ, ਵਿਖਾਵੇ ਤੇ ਨਸ਼ਿਆਂ ਤੋਂ ਕੋਹਾਂ ਦੂਰ ਇਸ ਘਰ ਦੇ ਬਜ਼ੁਰਗਾਂ ਤੋਂ ਲੈ ਕੇ ਪੜ੍ਹੇ ਲਿਖੇ ਨੌਜਵਾਨ ਮੁੰਡਿਆਂ ਦੀ ਸਾਦਗੀ, ਨਿਮਰਤਾ ਤੇ ਸਹਿਜ ਤੋਂ ਜੇ ਸਾਰੇ ਪੰਜਾਬੀ ਸੇਧ ਲੈਣ ਤਾਂ ਪੰਜਾਬ ਵਿੱਚ ਅੱਧੇ ਤੋਂ ਵੱਧ ਖੁਦਕੁਸ਼ੀਆਂ ਬੰਦ ਹੋ ਜਾਣ।
ਮੈਂ ਤਾਂ ਕਹਿੰਦੀ ਹਾਂ ਪਰਿਵਾਰ ਜਿਵੇਂ ਸਾਡਾ ਜਿਵੇਂ ਹੈਗਾ, ਉਵੇਂ ਮਹਾਰਾਜ ਸਭ ਦੇ ਰੱਖੇ।
ਆਓ ਦੋਸਤੋ, ਅੱਜ ਤੁਹਾਨੂੰ ਲੈ ਕੇ ਚੱਲੀਏ ਜ਼ਿਲ੍ਹੇ ਬਠਿੰਡੇ ਦੇ ਪਿੰਡ ਮਹਿਰਾਜ ਦੇ ਇਸ ਸੋਹਣੇ ਘਰ ਦੇ ਵਿੱਚ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਇਸ ਘਰ ਤੋਂ ਸੇਧ ਲੈ ਸਕਣ। ਆਓ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਮਹਿਰਾਜ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੋਂ ਦਾ ਬੜਾ ਹੀ ਮਹਾਨ ਇਤਿਹਾਸ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਵਰੋਸਾਇਆ ਹੋਇਆ ਇਹ ਪਿੰਡ ਹੈ। ਤੇ ਮੇਰੇ ਨਾਲ ਇਸ ਵਕਤ ਲਵਲੀ ਬਾਈ ਤੇ ਲਾਡੀ ਬਾਈ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਖਾਸ ਗੱਲ ਇਹ ਹੈ, ਬਾਈਆਂ ਦੇ ਨਾ ਦੋ ਟਰੈਕਟਰ ਰੱਖੇ ਹੋਏ ਆ ਇੱਥੇ। ਇਕੱਲੇ ਟਰੈਕਟਰ ਨਹੀਂ ਹੈ, ਹੋਰ ਵੀ ਸੰਦ ਤੁਹਾਨੂੰ ਵਿਖਾਵਾਂਗੇ। ਅਸੀਂ ਅਕਸਰ ਵੇਖਦੇ ਹਾਂ ਨੌਜਵਾਨਾਂ ਨੂੰ, ਉਹਨਾਂ ਨੇ ਨਾ ਟਰੈਕਟਰਾਂ ਦੇ ਉੱਤੇ ਬੜੀ ਰੀਝ ਲਾਈ ਹੁੰਦੀ ਹੈ, ਡੈਕ ਲਾਏ ਹੁੰਦੇ ਵੱਡੇ ਵੱਡੇ, ਟਾਇਰ ਬੜੇ ਚੌੜੇ ਚੌੜੇ ਪਵਾਏ ਹੁੰਦੇ ਆ। ਮੈਂ ਜਦੋਂ ਇੱਥੇ ਆਇਆ ਨਾ, ਇਹਨਾਂ ਨੇ ਮੈਨੂੰ ਬਹੁਤ ਚੀਜ਼ਾਂ ਦਿਖਾਈਆਂ ਆਪਣੇ ਘਰ ਦੇ ਵਿੱਚ ਇਹਨਾਂ ਨੇ ਜੋ ਸੰਭਾਲ ਕੇ ਰੱਖੀਆਂ ਹੋਈਆਂ। ਇਹਨਾਂ ਕੋਲ ਬੁਲਟ ਵੀ ਹੈਗੇ ਆ, ਮੋਟਰਸਾਈਕਲ ਵੀ ਹੈਗੇ ਆ, ਪਰ ਜਿਹੜੀ ਸਿਫਤ ਕਰਨ ਵਾਲੀ ਗੱਲ ਹੈ ਵੀ ਹਰਲ ਹਰਲ ਨਹੀਂ ਕਰਦੇ। ਇਹਨਾਂ ਨੇ ਦਾਦਿਆਂ ਦੀ ਉਮਰ ਦੇ ਆਪਣੇ ਦੋ ਟਰੈਕਟਰ ਰੱਖੇ ਹੋਏ। ਇੱਕ ਹੈਗਾ ਇਹ ਫੋਰਡ ਹੈਗਾ ਜੀ?
ਜੀ, ਫੋਰਡ ਹੈ ਜੀ, 3000 ਹੈ ਜੀ ਇਹ।
ਫੋਰਡ 3000।
ਹਾਂਜੀ।
ਤੇ ਇਹ ਹੈਗਾ ਜੀ ਆਪਣਾ?
ਇਹ ਹੈਗਾ ਜੀ HMT ਦਾ 3511 ਜੀ।
3511। ਤੇ ਕਿਹੜਾ ਕਿਹੜਾ ਮਾਡਲ ਹੈ ਇਹ?
ਇਹ 3511 ਦਾ ਹੈਗਾ ਜੀ ਆਪਣਾ 85 ਮਾਡਲ ਆ ਜੀ, ਤੇ ਇਹ ਦੂਸਰਾ ਹੈਗਾ 75 ਮਾਡਲ ਜੀ ਆਪਣਾ ਫੋਰਡ ਜੀ।
ਇਹ 75 ਮਾਡਲ ਆ। ਅੱਛਾ, ਤੇ ਬਾਈ ਮੈਂ ਜਿਹੜਾ ਦੇਖਦਾ ਜੀ ਅੱਜ ਕੱਲ੍ਹ ਟੈਕਨੀਕਲ ਚੀਜ਼ਾਂ ਦੀ ਅਸੀਂ ਤਾਂ ਗੱਲ ਕਰਾਂਗੇ ਹੀ। ਅੱਜ ਕੱਲ੍ਹ ਮੈਂ ਵੇਖਦਾ ਮੁੰਡਿਆਂ ਨੂੰ ਬੜੇ ਸ਼ੌਂਕ ਹੁੰਦੇ ਆ, ਚੌੜੇ ਚੌੜੇ ਟਾਇਰ ਪਵਾਏ ਹੁੰਦੇ ਆ, ਅਸੀਂ ਅਕਸਰ ਮੇਲਿਆਂ ਤੇ ਵੇਖਦੇ ਆ, ਹਨਾ। ਤੇ ਤੁਹਾਨੂੰ ਕੋਈ ਸ਼ੌਂਕ ਨਹੀਂ ਹੈਗਾ ਇਦਾਂ ਦਾ?
ਨਹੀਂ ਜੀ, ਇੱਦਾਂ ਦਾ ਨਹੀਂ, ਬਸ ਆਪਾਂ ਤਾਂ ਹੀ ਕੰਮ ਲੈਣਾ ਹੁੰਦਾ, ਕਿਉਂਕਿ ਜੀ ਸੰਦ ਤੋਂ ਜੀ ਇੱਦਾਂ ਉਹਦਾ ਫੁਕਰਬਾਜ਼ ਵਾਲੀਆਂ ਗੱਲਾਂ ਆ ਜਾਂਦੀਆਂ ਜੀ, ਉਹਨਾਂ ਦਾ ਕੋਈ ਫਾਇਦਾ ਵੀ ਹੈ ਨਹੀਂ, ਤੁਹਾਨੂੰ ਪਤਾ ਹੀ ਦੇਖ ਲਓ। ਆਪਾਂ ਤਾਂ ਜੀ ਚਲੋ ਕੰਮ ਲੈਣਾ, ਜਿਹੜੇ ਹਿਸਾਬ ਦੀ ਆਪਣੀ ਖੇਤੀ ਆ, ਆਪਾਂ ਉੱਦਾਂ ਦਾ ਬਸ ਇਹਨਾਂ ਤੋਂ ਕੰਮ ਲਈ ਜਾਂਦੇ ਹਾਂ ਜੀ।
ਹਾਂ, ਤੇ ਇਹਨਾਂ ਕਾਰਨਾਂ ਕਰਕੇ ਸਾਡੇ ਪੰਜਾਬ ਦੇ ਕਈ ਘਰ ਨੇ ਜਿਹੜੇ ਉਹ ਉਜੜੇ ਵੀ ਹੈਗੇ ਆ ਨਾ, ਕਰਜ਼ਾ ਚੜ੍ਹਾ ਲੈਂਦੇ ਆ ਅਸੀਂ ਬਹੁਤ। ਤੇ ਇਹ ਫਿਰ ਬਾਈ ਜਿਹੜਾ 75 ਮਾਡਲ ਆ, ਇਹ ਤੁਸੀਂ ਦੱਸ ਰਹੇ 85 ਮਾਡਲ ਆ ਹੈ, ਇਹ ਫਿਰ ਕੰਮ ਸਹੀ ਕਰਦੇ ਆ?
ਹਾਂਜੀ ਹਾਂਜੀ, ਪੂਰਾ ਕੰਮ ਕਰਦੇ ਜੀ। ਹੁਣ ਦੇਖ ਲਓ ਜੀ, ਅਸੀਂ 6-6 7-7 ਕਿੱਲਿਆਂ ਦੀ ਖੇਤੀ ਕਰੀ ਜਾਂਦੇ ਜੀ ਇਹਨਾਂ ਦੇ ਨਾਲ, ਤੇ ਵਧੀਆ ਪੂਰਾ ਸਾਰਾ ਕੰਮ।
ਕੋਈ ਦਿੱਕਤ ਨਹੀਂ ਆਉਂਦੀ?
ਨਾ ਜੀ ਨਾ, ਜਮਾਂ ਕੋਈ ਦਿੱਕਤ ਨਹੀਂ ਹੈਗੀ ਜੀ ਭੋਰਾ ਵੀ। ਤੇ ਜਿੰਨਾ ਕੰਮ ਲੈਣਾ ਆਪਾਂ ਨੂੰ ਪੂਰਾ ਵਧੀਆ ਕੰਮ ਦੇਈ ਜਾਂਦੇ ਜੀ। ਹੁਣ ਦੇਖ ਲਓ, ਐਤਕੀ ਸਗਾਂ ਦੀ ਮਲਚਿੰਗ ਕਰਕੇ ਕਣਕ ਬੀਜੀ ਸੀਗੀ, ਉੱਪਰੋਂ ਮਚਾ ਕੇ ਹਨਾ, ਤੇ ਮਲਚਰ ਨਾਲ ਦੇਖ ਲਓ, 3511 ਪਿੱਛੇ ਮਲਚਰ ਪਾਇਆ ਸੀਗਾ ਅਸੀਂ, ਤੇ ਦੇਖ ਲਓ ਉਹ ਵੀ ਪੂਰਾ ਵਧੀਆ ਲਈ ਫਿਰਿਆ, ਦੇਖ ਲਓ ਉਸ ਹਿਸਾਬ ਨਾਲ। ਤੇ ਉਹੀ ਗੱਲ ਹੁਣ ਜਿਵੇਂ ਵੱਡੇ ਟਰੈਕਟਰ ਲੈ ਲੈਂਦੇ ਆ, ਉਹਨਾਂ ਦਾ ਵੀ ਕੰਮ ਤਾਂ ਆਪਾਂ ਉਹੀ ਲੈਣਾ। ਚਲੋ ਇੰਨਾ ਥੋੜ੍ਹਾ ਟਾਈਮ ਵੱਧ ਲੱਗ ਜਾਂਦਾ ਇਹਨਾਂ ਨਾਲ, ਕੋਈ ਇੱਦਾਂ ਦਾ ਹੈ ਨਹੀਂ ਵੀ ਆਪਾਂ ਕੋਈ ਕੰਮ ਆਪਣਾ ਖੜ੍ਹ ਜਾਂਦਾ, ਕੰਮ ਉਹ ਵੀ ਇਹੀ ਦੇਈ ਜਾਂਦੇ ਆ ਜੀ ਬਸ ਆਪਾਂ ਨੂੰ।
ਅੱਛਾ, ਮੈਂ ਨਾ ਇੱਕ ਹੋਰ ਚੀਜ਼ ਹੈ ਜਿਹੜੀ, ਤੁਸੀਂ ਪੇਂਟ ਕਾਹਤੋਂ ਨਹੀਂ ਕਰਾਇਆ ਹੋਇਆ ਇਹਨੂੰ?
ਬਸ ਉਹੀ ਜੀ, ਇੱਦਾਂ ਹੀ ਰੱਖਿਆ ਹੋਇਆ ਜੀ, ਕਿਉਂਕਿ ਫਿਰ ਸ਼ੁਰੂ ਤੋਂ ਜਿਵੇਂ ਹੈਗੀਆਂ ਨੇ ਰੀਜਨਲ ਚੀਜ਼ ਬਸ।
ਪਰ ਇੱਕ ਗੱਲ ਹੈ, ਜੇ ਇਹ ਪੇਂਟ ਕਰਾ ਦਿੰਦੇ ਫਿਰ ਸ਼ਾਇਦ ਮੇਰਾ ਧਿਆਨ ਨਹੀਂ ਜਾਣਾ ਸੀਗਾ। ਇਹਨਾਂ ਨੇ ਪੇਂਟ ਨਹੀਂ ਕਰਾਇਆ ਹੋਇਆ, ਫਿਰ ਮੈਂ ਪੁੱਛਿਆ, ਮੈਂ ਕਿਹਾ ਵੀ ਟਰੈਕਟਰ ਬੜਾ ਪੁਰਾਣਾ ਲੱਗਦਾ। ਫਿਰ ਬਾਈਆਂ ਨੇ ਮੈਨੂੰ ਹੋਰ ਵੀ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਹੋਰ ਵੀ ਤੁਹਾਨੂੰ ਸੰਦ ਦਿਖਾਉਂਦੇ ਹਾਂ ਅਸੀਂ। ਤੇ ਫਿਰ ਸਰਵਿਸ ਕਿੰਨੇ ਚਿਰ ਬਾਅਦ ਕਰਾਉਂਦੇ ਹੋ?
ਬਹੁਤ ਟਾਈਮ ਟੂ ਟਾਈਮ ਹੋਈ ਜਾਂਦੀ ਸਰਵਿਸ ਤਾਂ ਇਹਨਾਂ ਦੀ ਜਮਾਂ ਸਹੀ, ਬਸ ਆਪ ਹੀ ਕਰਦੇ ਹਾਂ ਜੀ ਅਸੀਂ ਕੰਮ, ਬਾਕੀ ਆਪ ਹੀ ਕਰ ਲੈਂਦੇ ਹਾਂ ਟਰੈਕਟਰਾਂ ਜੋ ਵੀ ਹੈਗਾ ਗਾ। ਤੇ ਜੇ ਕੋਈ ਮਾੜਾ ਮੋਟਾ ਕੋਈ ਦਿੱਕਤ ਆਉਂਦੀ ਆ, ਕੁਛ ਵੀ ਆਉਂਦੀ ਆ, ਆਪ ਘਰੇ ਕਰ ਲੈਂਦੇ, ਮੇਰੇ ਡੈਡੀ ਵਰਗੇ ਵਧੀਆ ਸਾਰਾ ਕੰਮ ਜਾਣਦੇ ਆ, ਐਂ ਕਰ ਲੈਂਦੇ ਆ। ਹਿੱਸੇ ਹੁੱਸੇ ਦੇ ਵਿੱਚ ਹੁਣ ਜਿਵੇਂ ਦੋਨਾਂ ਟਰੈਕਟਰਾਂ ਦਾ ਕੰਮ ਕਰਿਆ ਸੀ ਪਿਛਲੇ ਹਿੱਸਿਆਂ ਦਾ ਖੋਲ੍ਹ ਕੇ ਹਨਾ, ਤੇ ਦੋਨਾਂ ਦਾ ਕੰਮ ਹੋਇਆ ਬਾਈ ਆ। ਹੁਣ ਅਸੀਂ ਪਿਛਲੇ ਆਹ ਸੀਜ਼ਨ 'ਚ ਇਸੇ ਤੋਂ ਪਹਿਲਾਂ ਹੀ ਕਰਿਆ ਸੀਗਾ। ਇਦਾਂ ਦੇ ਕੋਈ ਵੀ ਦਿੱਕਤ ਆ ਕੋਈ ਹਾਂਜੀ ਹਾਂਜੀ, ਆਪ ਹੀ ਕਰ ਲੈਂਦੇ ਆ।
ਤੇ ਆਪੇ ਕਰ ਲੈਂਦੇ ਹੋ? ਪਹਿਲਾਂ ਪਹਿਲਾਂ ਜਿੱਦਾਂ ਮਿਸਤਰੀ ਨੂੰ ਬੁਲਾਉਣਾ ਪੈਂਦਾ ਹੋਣਾ ਹੈ, ਫਿਰ ਤੁਸੀਂ ਦੇਖਦੇ ਰਹਿੰਦੇ ਹੋਣੇ ਵੀ ਮਿਸਤਰੀ ਕੀ ਕੰਮ ਕਰ ਰਿਹਾ ਹੈ, ਉੱਦਾਂ ਸਿੱਖ ਗਏ ਤੁਸੀਂ?
ਹਾਂਜੀ ਹਾਂਜੀ, ਵਾਹ ਹੀ ਆ ਜੀ। ਜਿਵੇਂ ਪਹਿਲਾਂ ਮੇਰੇ ਦਾਦਾ ਜੀ ਸੀਗੇ, ਉਹਨਾਂ ਨੂੰ ਵੀ ਇਹੀ ਐਂ ਸ਼ੌਂਕ ਸੀਗਾ। ਜਿਵੇਂ ਪਹਿਲਾਂ ਦੇਖ ਲਓ ਬੋਰਾਂ ਦੇ ਇੰਜਣ ਚੱਲਦੇ ਹੁੰਦੇ ਸੀਗੇ ਤੇ ਉਹਨਾਂ ਦਾ ਹੀ ਕੰਮ ਹੁੰਦਾ ਸੀਗਾ, ਉਹ ਦੇਖ ਲਓ ਮੇਰੇ ਦਾਦਾ ਜੀ ਆਪ ਹੀ ਸਾਰਾ ਕਰਦੇ ਹੁੰਦੇ ਸੀਗੇ। ਤੇ ਉਵੇਂ ਬਸ ਗਾਹਾਂ ਦੀ ਗਾਹਾਂ ਜਿਵੇਂ ਸ਼ੌਂਕ ਕਹਿ ਲਓ ਜਾਂ ਕੁਛ ਵੀ ਕਹਿ ਲਓ ਹਨਾ ਇੱਕ, ਉਵੇਂ ਬਸ ਮੇਰੇ ਡੈਡੀ ਅੱਗੇ ਗਾਹਾਂ ਹੋ ਗਿਆ, ਉਵੇਂ ਸਾਨੂੰ ਆ ਬਸ ਵੀ ਆਪ ਹੀ ਉਦਾਂ ਦਾ ਕਰੀ ਜਾਂਦੇ ਜਿੰਨਾ ਵੀ ਹੁੰਦਾ ਵੀ।
ਠੀਕ ਹੈ ਜੀ। ਇਹ ਅੱਛਾ, ਹਾਰਸ ਪਾਵਰ ਦੀ ਗੱਲ ਕਰੀ ਜੀ, ਕਿੰਨਾ ਹਾਰਸ ਪਾਵਰ ਹੈ ਇਹ?
ਇਹ 47 ਹਾਰਸ ਪਾਵਰ ਹੈ ਜੀ ਇਹ।
ਅੱਛਾ, ਫੋਰਡ ਜਿਹੜਾ 47 ਦਾ, ਤੇ ਇੱਧਰ ਇਹ ਆਪਣਾ ਹੈਗਾ?
ਇਹ ਹੈਗਾ ਜੀ ਆਪਣਾ 35 ਹਾਰਸ ਪਾਵਰ।
35 ਹਾਰਸ ਪਾਵਰ HMT ਵਾਲਾ ਨਾ। ਤੇ ਇੱਧਰ ਮਾਤਾ ਜੀ ਵੀ ਖੜੇ ਨੇ। ਮਾਤਾ ਜੀ ਆਇਓ ਮਾੜਾ ਜਿਹਾ, ਤੁਸੀਂ ਤਾਂ ਪੁਰਾਣਾ ਸਮਾਂ ਦੇਖਿਆ ਹੀ, ਤੁਹਾਡੇ ਪੋਤਰੇ ਨੇ ਦੋਏ, ਤੇ ਮੈਨੂੰ ਬੜੀ ਖੁਸ਼ੀ ਹੋਈ ਜੀ। ਨਹੀਂ ਤਾਂ ਆਮ ਅਸੀਂ ਦੇਖਦੇ ਹਾਂ ਜੀ ਮੁੰਡਿਆਂ ਨੂੰ, ਨੌਜਵਾਨਾਂ ਨੂੰ ਬੜੇ ਸ਼ੌਕ ਹੁੰਦੇ ਆ। ਅੱਛਾ, ਅੰਦਰ ਲੈ ਕੇ ਚੱਲਾਂਗੇ। ਅੰਦਰ ਨਾ ਬਾਈ ਨੇ ਬੁਲਟ ਵੀ ਰੱਖਿਆ ਹੋਇਆ, ਲੇਕਿਨ ਉਹ ਬੁਲਟ ਵੀ ਪੂਰਾ ਇਹਨੇ ਢੱਕ ਕੇ ਰੱਖਿਆ ਹੋਇਆ, ਤੇ ਉਹ ਕਹਿੰਦੇ ਵੀ ਇਦਾਂ ਨਹੀਂ ਵੀ ਰੋਜ਼ ਨਹੀਂ ਚਲਾਉਂਦੇ ਅਸੀਂ, ਜਦੋਂ ਕਦੇ ਮੌਕਾ ਮਿਲੇ ਉਦੋਂ ਹੀ ਲੈ ਕੇ ਜਾਂਦੇ ਆ। ਨਹੀਂ ਤਾਂ ਆਮ ਤੌਰ ਦੇ ਉੱਤੇ ਤਾਂ ਮਾਤਾ ਜੀ ਮੁੰਡਿਆਂ ਨੂੰ ਸ਼ੌਂਕ ਹੁੰਦੇ ਆ ਅੱਜ ਕੱਲ੍ਹ ਨਵੇਂ ਵੀ, ਉਹ ਤਾਂ ਲਈ ਫਿਰਦੇ ਆ ਰੋਜ਼।
ਹਾਂ ਹਾਂ, ਤਾਂ ਕਹਿੰਦੇ ਇੰਨਾ ਸ਼ੌਂਕ ਇਹਨਾਂ ਨੂੰ ਹੈ ਹੀ ਨਹੀਂਗਾ ਵਾਲਾ। ਚਲੋ ਜਿਵੇਂ ਇਹਨਾਂ ਦੇ ਦਾਦਾ ਜੀ ਸੀਗੇ, ਉਹੀ ਸ਼ੌਂਕ ਬਸ ਇਹਨਾਂ ਕੋਲੇ ਓਨਾ ਕੀ ਹੈਗਾ ਹੈ।
ਅੱਛਾ ਜੀ,
ਉਹ ਸੀਗਾ ਵਿਚਾਰਾ ਸੀਗਾ, ਐਵੇਂ ਕਹਿੰਦੀ ਸਕੂਟਰ ਵੀ ਨਹੀਂ ਜਾਣਦਾ ਸੀ, ਸਾਈਕਲ ਹੀ ਚਲਾਉਂਦਾ ਸੀਗਾ।
ਅੱਛਾ ਜੀ।
ਹਾਂ, ਸਾਈਕਲ ਤੇ ਮੈਂ ਇਹਨੂੰ ਕਹਿੰਦੀ ਸੀ ਕਿ ਤੂੰ ਆਹ ਸਕੂਟਰ ਨਹੀਂ ਸਿੱਖਦਾ ਜਾਂ ਕੁਛ ਨਹੀਂ ਕਰਦਾ, ਕਹਿੰਦਾ ਕੁਛ ਨਹੀਂ ਹੁੰਦਾ, ਕਹਿੰਦਾ ਮੈਂ ਸਾਈਕਲ ਤੇ ਹੀ ਲੋਟ ਹੈ ਕਹਿੰਦਾ।
ਅੱਛਾ ਜੀ। ਤੇ ਮਾਤਾ ਜੀ, ਜਿਹੜੇ ਜਿੱਦਾਂ ਅਸੀਂ ਵੇਖਦੇ ਹਾਂ ਜੀ, ਕਈ ਪਰਿਵਾਰ ਹੈਗੇ ਆ ਵਿਚਾਰੇ, ਉਹ ਕਰਜ਼ੇ ਹੇਠਾਂ ਵੀ ਆ ਜਾਂਦੇ ਆ ਜੀ, ਤੇ ਇਹਦਾ ਇੱਕ ਇਹ ਕਾਰਨ ਵੀ ਹੈਗਾ ਵੀ ਕਈ ਵਾਰੀ ਅਸੀਂ ਦਿਖਾਵੇ ਪਿੱਛੇ ਭੱਜਣ ਲੱਗ ਜਾਂਦੇ ਵੀ ਮੇਰੇ ਪੜੋਸੀ ਨੇ ਇਹ ਲਿਆ ਵੀ ਮੈਂ ਵੀ ਸੰਦ ਲੈਣਾ, ਮੈਂ ਵੀ ਦਿਖਾਣਾ, ਦਿਖਾਵੇ ਨੇ ਵੀ ਸਾਨੂੰ ਮਾਰਿਆ ਜੀ।
ਬਸ ਆਹੀ ਸੀ ਸ਼ੌਂਕ। ਨਾ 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 ਨਾ, ਐ ਨਹੀਂ ਗਾ ਇਹਨਾਂ ਬਸ ਜਦ ਜਿੰਨੀ ਕਿ ਸਾਨੂੰ ਚੀਜ਼ ਦੀ ਲੋੜ ਆ, ਅਸੀਂ ਉਨੀ ਕੁ ਲੈਂਦੇ ਨੇ।
ਅੱਛਾ ਜੀ।
ਵੀ ਇਹ ਟਰੈਕਟਰ ਹੈਗਾ ਹਾਂ, ਸਾਰਾ ਕੁਛ ਹੈਗਾ।
ਵੀ ਘਰ ਉਹ ਹੈਗਾ ਸਾਰਾ ਕੁਝ ਹੈ।
ਤੇ ਐ ਨੀਗਾ ਵੀ ਚੱਲ ਵੀ ਆ ਸ਼ੌਂਕ ਫਲਾਣੇ ਨੇ ਆਹ ਚੀਜ਼ ਲੈ ਲਈ, ਅਸੀਂ ਵੀ ਲੈ ਲਈਏ, ਉਹ ਲੈ ਲਈਏ, ਉਹ ਲੈ ਲਈਏ। ਨਾ, ਜਿੰਨੀ ਕੁ ਲੋੜ ਆ ਸੀ ਉਨੀ ਕੁ ਚੀਜ਼ ਬੱਚਿਆਂ ਨੇ ਉਹ ਕਰਨੀ ਹੈ। ਜਿਹੜੇ ਸ਼ੌਂਕ ਇਹਦੇ ਦਾਦੇ ਦੇ ਸੀਗੇ, ਉਹੀ ਸ਼ੌਂਕ ਬਸ ਇਹਨਾਂ ਦੇ ਨੇ। ਮੈਂ ਤਾਂ ਕਹਿੰਦੀ ਹਾਂ ਪਰਿਵਾਰ ਜਿੰਨ ਸਾਡਾ ਜਿਵੇਂ ਹੈਗਾ ਉਵੇਂ ਮਹਾਰਾਜ ਸਭ ਦੇ ਰੱਖੇ।
ਹਾਂ, ਸਹੀ ਹੈ ਜੀ। ਅੱਛਾ ਬਾਈ ਨਾ ਪੜ੍ਹਾਈ ਦੇ ਬਾਰੇ ਵੀ ਅਸੀਂ ਗੱਲ ਕਰਦੇ ਹਾਂ, ਤੁਸੀਂ ਪੜ੍ਹਾਈ ਕੀ ਕਰਦੇ ਹੋ? ਪੜ੍ਹਦੇ ਵੀ ਹੈਗੇ ਹੋ ਤੁਸੀਂ ਨਾ?
ਹਾਂਜੀ ਹਾਂਜੀ, ITI ਕਰੀ ਹੈ ਜੀ, ਇਲੈਕਟ੍ਰੀਸ਼ਨ ਦੀ ITI।
ਤੇ ਦੋਨਾਂ ਵੀਰਾਂ ਨੇ?
ਹਾਂਜੀ।
ਠੀਕ ਹੈ।
ਇਕੱਠਿਆਂ ਨਹੀਂ ਕਰੀ।
ਇਕੱਠਿਆਂ ਨੇ ਕਰੀ ਹੋਈ ਹੈ। ਤੇ ਸਰਵਿਸ ਤੁਸੀਂ ਖੁਦ ਆਪੇ ਕਰ ਲੈਂਦੇ ਆ ਦੋਵਾਂ ਦੀ?
ਹਾਂਜੀ, ਕੰਮ ਸਾਰਾ।
ਜੋ ਵੀ ਹੈ ਜੀ ਆਪ ਹੀ ਕਰ ਲੈਂਦੇ ਹਾਂ ਜੀ ਟਰੈਕਟਰਾਂ ਜੋ ਵੀ ਕੰਮ ਆ ਦੋਨਾਂ ਦੇ ਅਸੀਂ ਆਪ ਹੀ ਕਰਦੇ ਹਾਂ। ਹਾਂਜੀ।
ਅੱਛਾ, ਹੋਰ ਆਪਾਂ ਅੱਗੇ ਦਿਖਾਈਏ ਹੁਣ ਸੰਦ ਜਿਹੜੇ ਹੋਰ ਹੈਗੇ ਆ। ਆਜੋ ਇੱਕ ਵਾਰੀ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਜੀ ਆਪਾਂ, ਕਿਉਂਕਿ ਬਾਈਆਂ ਕੋਲ ਉਂਝ ਸਾਰਾ ਕੁਝ ਹੈਗਾ। ਤੇ ਇੱਕ ਤਾਂ ਕਹਿੰਦੇ ਵੀ ਜਿਹੜੀ ਪਿੰਡ ਦੀ ਜ਼ਿੰਦਗੀ ਹੁੰਦੀ ਆ ਵੈਸੇ ਹੀ ਇੰਨੀ ਸੋਹਣੀ ਹੁੰਦੀ ਆ, ਸਾਰਾ ਕੁਝ ਵੀ ਹਵਾ ਪਾਣੀ ਸਾਰਾ ਕੁਝ ਸ਼ੁੱਧ ਹੈਗਾ। ਤੇ ਇੱਧਰ ਮੋਟਰਸਾਈਕਲ ਖੜ੍ਹੇ ਹੈ ਕਿ ਪਹਿਲਾਂ ਬੁਲਟ ਕੋਲ ਚੱਲੀਏ?
ਦੇਖ ਹਾਂਜੀ।
ਚੱਲ ਪਹਿਲਾਂ ਬੁਲਟ ਕੋਲ ਚੱਲਦੇ ਹਾਂ ਆਪਾਂ। ਬੁਲਟ ਵੀਰਾਂ ਨੇ ਨਾ ਅੰਦਰ ਖੜਾਇਆ ਹੋਇਆ, ਤੇ ਮੈਂ ਚਾਹੁੰਦਾ ਤਾਂ ਅਸੀਂ ਬਾਹਰ ਵੀ ਕਢਵਾ ਸਕਦੇ ਸੀ ਅੱਜ, ਪਰ ਮੈਂ ਕਿਹਾ ਨਹੀਂ, ਮੈਂ ਕਿਹਾ ਇਹੀ ਚੀਜ਼ ਦਿਖਾਣੀ ਹੈ। ਸੋ ਤੁਹਾਨੂੰ ਦਿਖਾਉਣ ਲੱਗੇ ਆ ਬਾਈ ਹੋਰਾਂ ਨੇ ਕਿੱਦਾਂ ਇੱਧਰ ਬੁਲਟ ਰੱਖਿਆ ਹੋਇਆ ਤੇ ਉੱਧਰ ਸਕੂਟਰ ਵੀ ਹੈਗਾ, ਉੱਥੇ ਵੀ ਲੈ ਕੇ ਚੱਲਾਂਗੇ, ਉਹ ਵੀ ਪੁਰਾਣਾ ਮਾਡਲ ਆ। ਤੇ ਇੱਧਰ ਬੁਲਟ ਖੜਾਇਆ ਹੋਇਆ ਵੀਰ ਨੇ, ਤੇ ਇਹ ਸਾਨੂੰ ਦਿਖਾਇਆ ਹੋਇਆ। ਕਿਹੜਾ ਮਾਡਲ ਆ ਇਹ?
17 ਮਾਡਲ ਆ ਵੀਰ ਜੀ ਇਹ।
ਅੱਛਾ, ਤੇ ਖਾਸ ਗੱਲ ਤੁਹਾਨੂੰ ਕੀ ਦਿਖਾਣੀ ਹੈ, 17 ਮਾਡਲ ਤੁਸੀਂ ਹੋਰ ਵੀ ਦੇਖੇ ਹੋਣੇ ਆ, 17 ਮਾਡਲ ਤਾਂ ਕੋਈ ਜ਼ਿਆਦਾ ਪੁਰਾਣਾ ਨਹੀਂ ਹੋਇਆ, ਲੇਕਿਨ ਇਹਦੇ ਵਿੱਚ ਖਾਸ ਗੱਲ ਕੀ ਦਿਖਾਣੀ ਹੈ, ਇਹਦੇ ਮੀਟਰ ਦੇਖੋ ਤੁਸੀਂ। ਇਹ ਕਿੰਨਾ ਚੱਲਿਆ ਹੋਇਆ ਵੀਰੇ?
10,000 ਚੱਲਿਆ ਹੋਇਆ ਜੀ।
2017 ਦਾ ਤੁਸੀਂ ਖਰੀਦਿਆ ਹੋਇਆ ਇਹ, 10,000 ਚਲਾਇਆ ਬਸ?
ਹਾਂਜੀ।
ਅੱਛਾ, ਇਹਨੂੰ ਕਿੱਦਾਂ ਹਵਾ ਹੁਵਾ ਨਹੀਂ ਲਵਾਉਂਦੇ ਇਹਨੂੰ?
ਬਸ ਜੀ ਥੋੜ੍ਹਾ ਮੋਟਾ ਕੱਢਦੇ ਆ ਜੀ ਬਸ, ਬਾਹਲਾ ਤਾਂ ਨਹੀਂ ਇੰਨਾ ਕੱਢਦੇ ਜੀ, ਬਸ ਕਿਤੇ ਇੱਕ ਤਾਂ ਹੀ ਗੇੜਾ ਕੀ ਕਹਿਣਾ ਮਾੜਾ ਮੋਟਾ ਲੈ ਜਾਈਏ, ਨਹੀਂ ਬਾਹਲਾ ਨਹੀਂ ਜੀ ਬਸ।
ਨਹੀਂ ਤਾਂ ਮੁੰਡਿਆਂ ਕੋਲ ਜਿਹਨਾਂ ਕੋਲ ਬੁਲਟ ਹੁੰਦਾ ਉਹ ਤਾਂ ਬਹਾਨਾ ਲੱਭਦੇ ਆ ਕਿਤੇ ਬਾਜ਼ਾਰ ਜਾਣਾ ਪਵੇ, ਕਿਤੇ ਊਂ ਗੇੜਾ ਮਾਰਨਾ ਪੈ ਜੇ।
ਹਾਂਜੀ, ਦੇਖੇ ਉਹ ਤਾਂ ਡੇਲੀ ਦੇ ਬੇਸ ਤੇ ਲਈ ਫਿਰਦੇ ਨੇ ਜੀ, ਜਿਵੇਂ ਦੇਖਿਆ ਬਾਹਲੇ ਇੱਦਾਂ ਦਾ ਹੈ ਨਹੀਂ ਜੀ। ਹੁਣ ਤੁਹਾਡੇ ਸਾਹਮਣੇ ਦੇਖ ਲਓ ਢਕਿਆ ਪਿਆ ਸੀਗਾ ਅੰਦਰ, ਕਿਤੇ ਕੱਢਦੇ ਜੀ ਮਹੀਨੇ ਦੇ ਵਿੱਚ ਇੱਕ ਦਿਨ ਕੱਢ ਲਈਏ, ਦੋ ਦਿਨ ਕੱਢ ਲਈਏ, ਐਂ ਕਿਤੇ।
ਅੱਛਾ, ਪੂਰਾ ਸਾਂਭ ਕੇ ਵੀ ਰੱਖਿਆ ਹੋਇਆ ਵੀ ਐਂ ਨਹੀਂ ਤੁਹਾਨੂੰ ਹੁੰਦਾ ਵੀ ਮੈਂ ਫਲਾਣੇ ਜਗ੍ਹਾ ਜਾਈਏ ਤਾਂ ਦਿਖਾਈਏ ਮਾੜਾ ਜਿਹਾ ਵੀ ਮੇਰੇ ਕੋਲ ਵੀ ਹੈਗਾ।
ਨਹੀਂ ਨਹੀਂ ਜੀ, ਉਹ ਗੱਲ ਨਹੀਂ ਹੈਗੀ ਜੀ, ਬਸ ਆਪਾਂ ਤਾਂ ਕਿਹੜਾ ਐਂ ਦਿਖਾਵੇ ਖਾਤਰ ਦਾ ਕੋਈ ਬਾਹਲਾ ਲਿਆ ਨਹੀਂ, ਬਸ ਸ਼ੌਂਕ ਵਾਸਤੇ ਹੀ ਰੱਖਿਆ ਹੋਇਆ ਜੀ ਇਹ ਤਾਂ।
ਹਾਂ, ਕਿਆ ਬਾਤ ਹੈ ਜੀ। ਸੋ ਲਵਲੀ ਵੀਰ ਹੋਰਾਂ ਨੇ ਇੱਧਰ ਬੁਲਟ ਵੀ ਰੱਖਿਆ ਹੋਇਆ। ਦੇਖੋ ਘਰ ਵਿੱਚ ਸਾਰਾ ਕੁਝ ਹੈ, ਪਰ ਇਹ ਨਹੀਂ ਵੀ ਹਰਲ ਹਰਲ ਕਰਦੇ ਫਿਰਦੇ ਆ ਇੱਧਰ ਉੱਧਰ। ਤੇ ਇੱਧਰ ਇਹ ਸਕੂਟਰ ਹੈ।
ਹਾਂਜੀ ਹਾਂ।
ਮਿਹਰ ਕਰੀ ਦਾਤਿਆ ਮੂਹਰੇ ਲਿਖਵਾਇਆ ਹੋਇਆ। ਇਹ ਕਿਹੜਾ ਮਾਡਲ ਹੈ ਵੀਰੇ?
ਇਹ ਵੀਰ ਜੀ ਇਹ ਵੀ ਹੈਗਾ ਜੀ ਆਹ ਆਪਣਾ 80 ਮਾਡਲ ਆ ਜੀ।
ਅੱਛਾ। ਹਾਂ। ਇਹ ਵੀ ਸੰਭਾਲ ਕੇ ਰੱਖਿਆ ਹੋਇਆ ਹੈ।
ਹਾਂਜੀ ਹਾਂ।
ਲੋਕਾਂ ਨੇ ਤਾਂ ਜਿਨ੍ਹਾਂ ਕੋਲ ਸੀਗੇ ਉਹਨਾਂ ਨੇ ਤਾਂ ਕਈਆਂ ਨੇ ਕਬਾੜ 'ਚ ਹੀ ਕੱਢਤੇ।
ਹਾਂਜੀ ਹਾਂਜੀ, ਦੇਖੇ ਲੋਕਾਂ ਨੇ ਤਾਂ ਹੀ ਫੜਾ ਤੇ ਜੀ, ਕਬਾੜੀਆਂ ਨੂੰ ਸਿੱਟ ਤੇ ਜੀ। ਇਹ ਰੱਖਿਆ ਹੋਇਆ ਜੀ ਕਿਉਂਕਿ ਮੇਰੇ ਡੈਡੀ ਵਰਗਿਆਂ ਨੇ ਲਿਆ ਸੀਗਾ ਇਹ।
ਅੱਛਾ ਜੀ।
ਤੇ ਹਾਂਜੀ, ਊਂ ਚੱਲਦਾ ਜੀ ਇਹ, ਵੈਸੇ ਊਂ ਚਲਾਉਂਦੇ ਨਹੀਂ, ਹੁਣ ਖੜ੍ਹਾ ਹੈਗਾ, ਊਂ ਵੈਸੇ ਚਾਲੂ ਹਾਲਤ 'ਚ ਆ ਜੀ ਇਹ ਹੈਗਾ।
ਠੀਕ ਹੈ, ਠੀਕ। ਮਾਤਾ ਪੈਰੀਂ ਪੈਂਦੇ ਜੀ। ਇਹ ਪੋਤਰੇ ਲੱਗਦੇ ਨੇ ਤੁਹਾਡੇ?
ਹਾਂਜੀ, ਪੋਤਰੇ ਆ ਸਾਡੇ।
ਤੇ ਥੋੜ੍ਹਾ ਦੱਸੋ ਜੀ ਸਾਨੂੰ, ਤੇ ਹੋਰ ਜਿਹੜੀਆਂ ਮਾਵਾਂ ਨੇ, ਹੋਰ ਜਿਹੜੇ ਘਰ ਪੰਜਾਬ ਦੇ, ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਇਹ ਵੀ ਪੰਜਾਬ ਦੇ ਹੀ ਮੁੰਡੇ ਆ। ਪੰਜਾਬ ਦੇ ਤਾਂ ਇੱਦਾਂ ਕਿਹਾ ਜਾਂਦਾ ਵੀ ਪੰਜਾਬ ਦੇ ਮੁੰਡੇ ਕਈ ਦਿਖਾਉਂਦੇ ਆ ਇੱਦਾਂ ਵੀ ਇਹ ਤਾਂ ਬੜੀ ਫੁਕਰੀਆਂ ਮਾਰਦੇ ਆ ਕਈ, ਪਰ ਤੁਹਾਡੇ ਤਾਂ ਬੱਚਿਆਂ ਨੂੰ ਮਿਲ ਕੇ ਬੜਾ ਸਕੂਨ ਮਿਲਿਆ ਜੀ ਸਾਨੂੰ।
ਇਹ ਤਾਂ ਵਿਚਾਰੇ ਕੁਛ ਨਹੀਂ ਖਾਂਦੇ ਨਹੀਂ ਪੀਂਦੇ ਨਹੀਂ, ਆਪਣੇ ਚੁੱਲ੍ਹੇ ਪੱਕੀ ਰੋਟੀ ਖਾਂਦੇ ਆ, ਕੋਈ ਮੈਲ ਨਹੀਂ, ਕੋਈ ਐਬ ਨਹੀਂ ਇਹਨਾਂ ਨੂੰ। ਵਧੀਆ ਥਾਂ 'ਤੇ ਪੜ੍ਹਨ ਜਾਂਦੇ ਆ, ਆਪਦੇ ਘਰੇ ਆ ਜਾਂਦੇ ਆ, ਆਪਦਾ ਖੇਤੀਬਾੜੀ ਦਾ ਕੰਮ ਕਰਦੇ ਨਾਲ।
ਨਾਲ ਪੜ੍ਹਦੇ ਵੀ, ਨਾਲ ਖੇਤੀ ਦਾ ਵੀ ਦੇਖਦੇ
ਆ। ਆਪਦਾ ਪੜ੍ਹ ਕੇ ਆ ਕੇ ਫਿਰ ਖੇਤੀਬਾੜੀ ਦਾ ਆਪਦੇ ਪਿਓਆਂ ਨਾਲ ਕੰਮ ਕਰਾਉਂਦੇ ਆ, ਆਪਦੇ ਡੈਡੀਆਂ ਨਾਲ।
ਠੀਕ ਹੈ। ਤੇ ਮਾਤਾ ਜੀ, ਜਿੱਦਾਂ ਅੱਜ ਕੱਲ੍ਹ ਕਈ ਨੌਜਵਾਨ ਇਹ ਕਹਿੰਦੇ ਵੀ ਅਸੀਂ ਬਾਹਰ ਜਾਣਾ।
ਨਹੀਂ ਜੀ, ਇਹ ਨਹੀਂ ਕਹਿੰਦੇ।
ਇਹ ਦੋਨੇ ਹੀ ਨਹੀਂ ਕਹਿੰਦੇ ਕਿ ਇਹ ਤਾਂ ਅਸੀਂ ਤਾਂ ਇੱਥੇ ਕੋਈ ਨੌਕਰੀ ਜੋਬ ਮਿਲ ਗਿਆ ਕਰ ਲਾਂਗੇ, ਨਹੀਂ ਫਿਰ ਆਪਣੀ ਖੇਤੀ ਤਾਂ ਕਿਧਰੇ ਗਈ ਨਹੀਂ। ਬਸ ਬਾਹਰ ਨਹੀਂ ਜਾਂਦੇ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਮਾਤਾ ਜੀ ਨਾਲ ਫੇਰ ਗੱਲ ਕਰਾਂਗੇ। ਤੇ ਬਾਈ ਤੁਸੀਂ ਆਪਣੇ ਤੌਰ ਦੇ ਉੱਤੇ ਦੱਸੋ, ਤੁਹਾਨੂੰ ਹੈਗਾ ਕੋਈ ਜਿੱਦਾਂ ਨੌਜਵਾਨ ਤਾਂ ਤੁਹਾਡੇ ਨਾਲ ਦੇ ਵੀ ਗਏ ਹੋਣੇ ਬਾਹਰ?
ਹਾਂਜੀ ਹਾਂਜੀ, ਸਾਡੇ ਨਾਲ ਦੇ ਮਤਲਬ ਕਿ ਸਾਰੇ ਫਰੈਂਡ ਸੀਗੇ ਜਿੰਨੇ ਵੀ ਹੈ ਨਾ, ਸਾਰੇ ਬਾਹਰ ਚਲੇ ਗਏ। ਹਾਂਜੀ, ਤੇ ਸਾਰਿਆਂ ਨੂੰ ਐਂ ਸੀਗਾ, ਸਾਨੂੰ ਕੋਈ ਇੱਦਾਂ ਦਾ ਹੈ ਨਹੀਂ ਗਾ ਜੀ ਵੈਸੇ ਵੀ ਕੀ ਆ ਬਾਹਰ। ਹੁਣ ਦੱਸਦੇ ਵੀ ਆ ਬਾਹਰ ਜਾ ਕੇ ਵੀ ਉਹ ਕਹਿੰਦੇ ਕੋਈ ਹਾਲਾਤ ਬਾਹਲੇ ਵਧੀਆ ਹੈ ਨਹੀਂ ਗੇ ਜੀ, ਤੇ ਉਹਦਾ ਕਰਕੇ ਆਪ ਨੂੰ ਵੀ ਐਂ ਹੈ ਨਹੀਂ ਗਾ ਜੀ। ਤੇ ਬਾਹਲਾ ਕੋਈ ਸ਼ੌਂਕ ਵੀ ਹੈ ਨਹੀਂ ਸੀ ਬਾਹਰ ਦਾ, ਇੱਥੇ ਵਧੀਆ ਜੀ ਠੀਕ ਆ, ਖੇਤੀ ਕਰ ਲਾਂਗੇ ਆਪਦਾ, ਕੋਈ ਜੋਬ ਮਿਲ ਗਈ ਤਾਂ ਉਹ ਠੀਕ ਆ, ਨਹੀਂ ਆਪਦੀ ਖੇਤੀ ਤਾਂ ਹੈਗੀ ਜੀ ਧੰਦਾ ਆਪਣਾ।
ਤੁਹਾਨੂੰ ਜਿੱਦਾਂ ਤੁਹਾਡੇ ਕਲਾਸ ਦੇ ਬੱਚੇ ਹੋਰ ਗਏ ਹੋਣੇ ਜੀ ਬਾਹਰ, ਹੁਣ ਵੀ ਸ਼ਾਇਦ ਤੁਹਾਨੂੰ ਫੋਨ ਕਰਕੇ ਦੱਸਦੇ ਹੋਣੇ ਹਾਲ ਚਾਲ ਤੁਹਾਡਾ, ਹਨਾ? ਹੁੰਦੀ ਹੈ ਬਾਹਰ ਗਏ ਦੋਸਤਾਂ ਦੇ ਨਾਲ ਗੱਲਬਾਤ?
ਹੁੰਦੀ ਰਹਿੰਦੀ ਹੈ ਜੀ ਗੱਲਬਾਤ ਤਾਂ। ਸਾਰੇ ਹੀ ਦੱਸਦੇ ਹੈਗੇ ਵੀ ਹਾਲਾਤ ਤਾਂ ਬਸ ਹੁਣ ਕਹਿੰਦੇ ਮਾੜੇ ਹੋਏ ਪਏ ਹੈਗੇ। ਤਾਂ ਕਰਕੇ ਹੁਣ।
ਤੇ ਉੱਦਾਂ ਤਾਂ ਰੀਲਾਂ ਦੇ ਵਿੱਚ ਤਾਂ ਬੜਾ ਗਾਹ ਪਾਇਆ ਹੁੰਦਾ, ਕੋਈ ਮਸਟੈਂਗ ਲੈ ਕੇ ਘੁੰਮ ਰਿਹਾ, ਕੋਈ ਮਰਸੀਡੀਜ਼ ਲੈ ਕੇ ਘੁੰਮ ਰਿਹਾ ਨਾ, ਫੋਟੋਆਂ ਆਉਂਦੀਆਂ।
ਵੇਖਦੇ ਰਹਿੰਦੇ ਹਾਂ ਜੀ ਅਸੀਂ। ਉਹ ਕੋਈ ਕਿਹੜੀ ਗੱਡੀ 'ਚ ਫਿਰਦਾ ਹੁੰਦਾ, ਕੋਈ ਕਿਹੜੀ ਗੱਡੀ 'ਚ।
ਹਾਂ, ਤਾਂ ਫਿਰ ਉਹ ਫਿਰ ਹਾਲਾਤ ਕੁਝ ਹੋਰ ਹੁੰਦੇ ਅਸਲ 'ਚ ਹੈ।
ਹਾਂਜੀ, ਹਾਲਾਤ ਕੁਛ ਹੋਰ ਹੁੰਦੇ ਆ ਜੀ, ਕਿਉਂਕਿ ਲੋਨ 'ਤੇ ਲੈ ਲੈਂਦੇ ਆ ਜੀ, ਫਿਰ ਬਾਅਦ 'ਚ ਕਿਸ਼ਤਾਂ ਭਰੀਆਂ ਨਹੀਂ ਜਾਂਦੀਆਂ ਜੀ, ਫਿਰ ਬਾਅਦ 'ਚ ਔਖੇ ਹੋਈ ਜਾਂਦੇ ਆ ਜੀ। ਉਹ ਗੱਲ ਦਾ ਕੋਈ ਫਾਇਦਾ ਵੀ ਨਹੀਂ ਹੈਗਾ ਜੀ।
ਨਾਲੇ ਬਾਈ ਹੁਣ ਜਿੱਦਾਂ ਅਸੀਂ ਸੁਣਦੇ ਵੀ 40 40 45 45 ਲੱਖ ਲਾ ਕੇ ਬੱਚੇ ਜਾਂਦੇ ਉੱਥੇ, ਤੇ ਇੰਨੇ 'ਚ ਤਾਂ ਮੈਂ ਕਹਿੰਦਾ ਜੇ ਤੁਸੀਂ ਆਪਣਾ ਕਾਰੋਬਾਰ ਇੱਥੇ ਕਰ ਲਓ, ਕੀ ਲੱਗਦਾ ਵੀ ਬੰਦਾ ਤਾਂ ਵੈਸੇ ਹੀ ਇਨਕਮ ਇੰਨੀ ਹੋ ਜਾਣੀ ਮਹੀਨੇ ਦੀ, ਕੋਈ ਚੰਗਾ ਕਾਰੋਬਾਰ ਜੇ ਬੰਦਾ ਦਿਮਾਗ ਲਾ ਕੇ ਕਰੇ ਇੱਕ।
ਹਾਂਜੀ ਹਾਂਜੀ, ਸਹੀ ਗੱਲ ਹੈ। ਜਿਵੇਂ ਹੁਣ ਆਪਾਂ ਖੇਤੀ ਨਾਲ ਜੁੜੇ ਹੋਏ ਹਾਂ ਤੇ ਉਵੇਂ ਦੇਖ ਲਓ ਪਸ਼ੂ ਵਗੈਰਾ ਆਪਾਂ ਰੱਖ ਸਕਦੇ ਹਾਂ ਨਾ ਜੀ ਇੱਥੇ, ਦੇਖ ਲਓ ਉਹਦੇ ਲੋਨ ਵਗੈਰਾ ਇੱਥੇ ਵੀ ਹੋ ਜਾਂਦੇ ਆ। ਚਲੋ ਠੀਕ ਆ, ਆਪਾਂ ਜਿਵੇਂ ਕਹਿ ਇੰਨੀ ਕਈ ਵਾਰੀ ਹੁੰਦੇ ਵੀ ਨਹੀਂ ਬੰਦੇ ਕੋਲੇ ਪੈਸੇ ਹੈ ਨਾ, ਤੇ ਹੁਣ ਜਿਹੜੇ ਬਾਹਰ ਵੀ ਜਾਂਦੇ ਆ ਦੇਖ ਲਓ ਜਿਨ੍ਹਾਂ ਕੋਲੇ ਘੱਟ ਜ਼ਮੀਨਾਂ ਨੇ ਉਹ ਵੀ ਦੇਖ ਲਓ ਆਪਣੀਆਂ ਜ਼ਮੀਨਾਂ ਕੋਈ ਵੇਚ ਕੇ ਜਾਂਦਾ, ਕੋਈ ਕਿਵੇਂ ਕਰਕੇ ਜਾਂਦਾ। ਉਹਦੇ ਨਾਲ ਤਾਂ ਜੀ ਇੱਦੋਂ ਆਪਦਾ ਇੱਥੇ ਹੀ ਕੋਈ ਆਪਦਾ ਚਲੋ ਠੀਕ ਆ ਵੀ ਲੋਨ ਲੈ ਲਓ, ਕੋਈ ਡੇਅਰੀ ਫਾਰਮ 'ਤੇ ਮਿਲ ਜਾਂਦੇ ਆ, ਉਹ ਚੀਜ਼ ਦਾ ਕਰ ਲਓ। ਚਲੋ ਜੇ ਨਹੀਂ ਇੱਦਾਂ ਹੁੰਦਾ ਤਾਂ ਆਪਾਂ ਨੂੰ ਇੱਥੇ ਵੀ ਕਿੱਤੇ ਬਹੁਤ ਹੈਗੇ ਜੀ, ਆਪਾਂ ਕਰ ਸਕਦੇ ਹਾਂ। ਜਿਵੇਂ ਹੁਣ ਆਪਣਾ ਖੇਤਾਂ ਦੇ ਵਿੱਚ ਘਰ ਆ ਇੱਥੇ, ਤੇ ਇੱਥੇ ਆਪਾਂ ਵੀ ਕੋਈ ਕਿੱਤਾ ਐਂ ਕਰਨਾ ਹੋਵੇ ਹੈ ਨਾ, ਚਲੋ ਠੀਕ ਆ, ਦੇਖਦੇ ਹਾਂ ਜੋਬ ਵਗੈਰਾ ਜੇ ਮਿਲ ਜੇ ਤਾਂ ਵਧੀਆ ਗੱਲ ਆ, ਨਹੀਂ ਫਿਰ ਕੋਈ ਇੱਦਾਂ ਦੀ ਕਿੱਤਾ ਕਰਾਂਗੇ ਜੀ ਆਪਾਂ ਵੀ, ਕੋਈ ਤੋਰਾਂਗੇ ਕੋਈ ਡੇਅਰੀ ਫਾਰਮ ਵਗੈਰਾ ਦਾ ਕੋਈ ਇੱਦਾਂ ਦਾ ਜੀ।
ਤੇ ਅੱਛਾ, ਇੱਕ ਹੋਰ ਚੀਜ਼ ਦਿਖਾਈ, ਇੱਧਰ ਪਲਸਰ ਖੜੇ ਹੈ ਇੱਕ, ਮੇਰੇ ਖਿਆਲ ਪਲਸਰ ਉੱਧਰ ਵੀ ਖੜਾ ਕੋਈ ਹੈ।
ਹਾਂਜੀ ਹਾਂਜੀ, ਦੋ ਪਲਸਰ।
ਅੱਛਾ, ਤੁਹਾਡੇ ਕੋਲ ਮੋਟਰਸਾਈਕਲ ਹੀ ਨੇ ਦੋ, ਚਲਾਣੇ ਵਾਲੇ ਤਾਂ ਤੁਸੀਂ ਦੋ ਨੌਜਵਾਨ ਆ ਹੈ, ਪਰ ਬਾਪੂ ਉਹ ਨਹੀਂ ਹੈ ਹੋਰ?
ਹਾਂਜੀ, ਵਾਹ ਡੈਡੀ ਹੋਰਾਂ ਦੀ ਲਿਆਂਦੇ ਹੋਏ ਆ ਜੀ ਪਹਿਲਾਂ ਤਾਂ ਪਲਸਰ ਆ ਤੇ।
ਅੱਛਾ ਜੀ, ਇਹ ਕਿਹੜਾ ਮਾਡਲ ਹੈ ਪਲਸਰ ਦਾ?
ਇਹ 6 ਮਾਡਲ ਆ ਜੀ ਇਹ ਵੀ।
ਅੱਛਾ, ਇਹ ਵੀ ਤੁਸੀਂ ਐਂ ਰੱਖਿਆ ਹੋਇਆ ਹੈ, ਇਹਦੇ ਵੀ ਰਿਮ ਐਂ ਲੱਗਦਾ ਕੱਲ ਪਵਾਏ ਰਿਮ।
ਹਾਂਜੀ ਹਾਂਜੀ, ਵਾਹ ਉਹੀ ਸ਼ੌਂਕ ਹੀ ਹੈ ਜੀ ਇੱਦਾਂ ਦਾ, ਵਾਹ ਵੀ ਸਫਾਈ ਥੋੜ੍ਹੀ ਜਿਹੀ ਜ਼ਿਆਦਾ ਅਸੀਂ ਰੱਖਦੇ ਹਾਂ ਇਹਨਾਂ ਚੀਜ਼ਾਂ ਦੀ।
ਅੱਛਾ ਜੀ।
ਹਾਂ, ਉਹਦਾ ਹੁਣ ਚਲੋ ਐਂ ਹਨੇਰੀ ਵਗੈਰਾ ਚੱਲੀ ਜਾਂਦੀ ਰਹਿੰਦੀ ਆ, ਬਾਹਰ ਰੇਤਾ ਵਗੈਰਾ ਪੈ ਗਿਆ ਨਾ ਜੀ ਉੱਤੇ।
ਨਹੀਂ, ਇਹ ਵੀ ਪੂਰੇ ਉੱਦਾਂ ਸੰਭਾਲ ਕੇ ਰੱਖੇ ਹੋਏ ਆ।
ਹਾਂ, ਉਹੀ ਤਾਂ।
ਅੱਛਾ, ਟਾਇਰ ਇਹਨਾਂ ਦੇ ਜਮਾਂ ਹੀ ਨਵੇਂ ਪਏ ਆ, ਇਹ ਵੀ ਨਹੀਂ ਤੁਸੀਂ ਜ਼ਿਆਦਾ ਚਲਾਏ ਹੋਏ ਆ?
ਨਹੀਂ, ਬਾਹਲੇ ਨਹੀਂ ਚਲਾਉਂਦੇ ਜੀ ਵੈਸੇ, ਠੀਕ ਹੀ ਆ ਚਲਾਈ ਦਾ ਸਾਡੀ ਕੋਈ ਬਾਹਲਾ ਅਸੀਂ ਵੀ, ਕਿਉਂਕਿ ਐਂ ਜ਼ਿਆਦਾਤਰ ਤਾਂ ਅਸੀਂ ਪੜ੍ਹਨ ਜਾਂਦੇ ਹਾਂ ਤੇ ਅਸੀਂ ਵੀ ਉੱਥੇ ਵਗ ਜਾਂਦੇ ਹਾਂ, ਬਸ 6 ਕਿਲੋਮੀਟਰ ਹੈਗਾ ਜੀ ਘਰ ਤੋਂ ਆਪਣੇ ਜਿੱਥੇ ਅਸੀਂ ਜਾਂਦੇ ਹਾਂ, ਬਸ ਉੱਥੇ ਜਾਂਦੇ ਹਾਂ ਤੇ ਬਸ ਘਰੇ ਆ ਜਾਂਦੇ ਹਾਂ ਸਿੱਧਾ, ਮੁੜ ਕੇ ਆਪਦਾ ਖੇਤੀ ਵਗੈਰਾ ਦਾ ਹੁੰਦਾ ਘਰੇ ਕੰਮ ਧੰਦਾ ਉਹ ਕਰੀਦਾ ਜੀ ਬਸ।
ਅੱਛਾ, ਪੜ੍ਹਾਈ ਤੋਂ ਬਾਅਦ ਫਿਰ ਕਿਤੇ ਘੁੰਮਣ ਘਾਮਣ ਨਹੀਂ ਜਾਂਦੇ ਹੈ?
ਨਹੀਂ ਜੀ, ਘੁੰਮਣ ਵਗੈਰਾ ਤਾਂ ਕਿਤੇ ਨਹੀਂ ਜੀ ਬਸ।
ਠੀਕ ਹੈ, ਠੀਕ ਹੈ। ਚਲੋ ਆ ਜਾਓ ਆਪਾਂ ਉੱਧਰ ਚੱਲੀਏ।
ਤੇ ਫਿਰ ਮੱਝਾਂ ਵਗੈਰਾ ਦਾ ਵੀ ਕਰ ਲੈਂਦੇ ਹੋ?
ਹਾਂਜੀ, ਬਸ ਰੱਖੇ ਹੋਏ ਜੀ ਪਸ਼ੂ, ਬਸ ਜਿੰਨੇ ਕੇਰਾਂ ਘਰੇ ਆਪਦੇ ਕੇਰਾਂ ਦਾ ਘਰ।
ਅੱਜ ਕੱਲ੍ਹ ਤਾਂ ਮੁੰਡੇ ਕਈ, ਮੇਰੀ ਗੱਲ ਹੁੰਦੀ ਹੈ ਨੌਜਵਾਨਾਂ ਦੇ ਨਾਲ, ਬਾਪੂ ਹੋਰਾਂ ਦੇ ਨਾਲ, ਉਹ ਕਹਿੰਦੇ ਵੀ ਸਾਡੇ ਤਾਂ ਜਿਹੜੇ ਅੱਗੇ ਨੌਜਵਾਨ ਪੋਤਰੇ ਆ, ਕਹਿੰਦੇ ਉਹ ਨਹੀਂ ਮੰਨਦੇ, ਕਹਿੰਦੇ ਘੋਲ ਮੰਨਦੇ ਆ ਵੀ ਅਸੀਂ ਨਹੀਂ ਗੋਹੇ ਨਾਲ ਗੋਹਾ ਹੋਣਾ।
ਨਹੀਂ, ਉਹਦਾ ਆਪਣਾ ਕਿੱਤਾ ਜੀ, ਦੇਖੋ, ਉਹਦਾ ਕਰਨਾ ਹੀ ਹੈ ਕਿ ਨਹੀਂ ਜੀ? ਹਾਂ। ਹਾਂ, ਉਹਦਾ ਜੀ ਉਹਨਾਂ ਦਾ ਰੱਖਿਆ ਵੀ ਖੈਰ ਕੇਰਾਂ ਦਾ ਹੁਣ, ਕਿਉਂਕਿ ਐਂ ਆ ਸਾਨੂੰ ਵੀ ਉਹਦੇ ਨਾਲ ਸਟੱਡੀ ਦਾ ਵੀ ਹੋ ਜਾਂਦਾ ਨਹੀਂ ਫਿਰ, ਇੱਕ ਨਾਲ ਖੇਤੀ ਦਾ ਹੋ ਜਾਂਦਾ ਵਾ, ਉਹਨੇ ਕਹੇ ਵੀ ਆਪਣੇ ਘਰੇ ਵੀ।
ਪਰ ਤੁਹਾਨੂੰ ਘੋਲ ਨਹੀਂ ਲੱਗਦਾ?
ਨਹੀਂ ਜੀ, ਉਹ ਗੱਲ ਦੀ ਕੋਈ ਘੋਲ ਘੂਲ ਵਾਲਾ ਕੋਈ ਕੰਮ ਨਹੀਂ, ਆ ਕੇ ਫਿਰ ਕੱਖ ਪੱਠਿਆਂ ਦਾ ਵੀ ਕਰਨਾ ਸਾਰਾ, ਹੋਰ ਸਾਰਾ ਆਪ ਹੀ ਕਰਦੇ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਮੈਨੂੰ ਦੱਸ ਰਹੇ ਸੀਗੇ, ਕਹਿੰਦੇ ਵੀ ਮਾਤਾ ਜੀ ਹੋਰੀ ਦੱਸ ਰਹੇ ਸੀਗੇ, ਮਾਤਾ ਜੀ ਨਾਲ ਇੱਕ ਵਾਰੀ ਫੇਰ ਗੱਲ ਕਰਾਂਗੇ, ਵੀ ਜਿਹੜੇ ਤੁਹਾਡੇ ਬਾਪੂ ਜੀ ਹੋਰੀ ਵੀ ਸੀਗੇ, ਜਿੱਦਾਂ ਅਸੀਂ ਆਮ ਸੁਣਦੇ ਹਾਂ ਵੀ ਕਈਆਂ ਨੂੰ ਸ਼ੌਂਕ ਹੁੰਦਾ ਜਾਂ ਕਿੱਦਾਂ ਕਹਿ ਲਓ ਵੀ ਥੋੜ੍ਹਾ ਬਹੁਤਾ ਘੁੱਟ ਘੱਟ ਵੀ ਕਈ ਲਾਉਂਦੇ ਹੁੰਦੇ, ਵੀ ਤੁਹਾਡੇ ਬਾਪੂ ਨਹੀਂ ਕਦੇ ਦਾਰੂ ਦੂਰੂ, ਕਦੇ ਇਹਦੇ ਨਸ਼ੇ ਵੱਲ ਗਏ ਕਦੇ, ਹੈਂ?
ਨਾ ਜੀ ਨਾ, ਕਦੇ ਨਾ ਤਾਂ ਮੇਰੇ ਦਾਦਾ ਜੀ ਨੂੰ ਸੀਗਾ ਇੱਦਾਂ ਦੇ, ਮੇਰੇ ਡੈਡੀ ਜੀ ਵਰਗੇ ਹੈ ਨਾ ਜਿਵੇਂ, ਨਾ ਕਦੇ ਇੱਕ ਦਿਨ ਵੀ ਉਹਨਾਂ ਨੇ ਕੀ ਕਹਿਣਾ, ਮੈਂ ਕਹਿਣਾ ਕਦੇ ਐਂ ਟੇਸਟ ਵੀ ਨਹੀਂ ਦੇਖਿਆ ਹੋਣਾ ਕਦੇ।
ਅੱਛਾ ਜੀ।
ਇੱਕ ਦਿਨ ਵੀ ਕਿਸੇ ਚੀਜ਼ ਦਾ ਵੀ 1% ਦਾ ਵੀ ਆਪਾਂ ਕਹਿ ਦਈਏ ਵੀ ਇੱਦਾਂ ਹੋਵੇ, ਜਮਾਂ ਵੀ ਨਹੀਂ ਕੋਈ।
ਹਾਂ, ਤਾਂ ਹੀ ਤੁਹਾਡੇ ਉੱਤੇ ਵੀ ਉਹ ਅਸਰ ਪਿਆ ਹੋਇਆ ਹੈ ਨਾ।
ਉਹ ਤਾਂ ਹੈ।
ਠੀਕ ਹੈ ਜੀ। ਅੱਛਾ, ਇਹ ਨੰਬਰ ਦਿਖਾਈਏ ਇੱਕ ਵਾਰੀ, ਨੰਬਰ ਬੜਾ ਕਮਾਲ ਦਾ, ਕਿਉਂਕਿ ਉਸ ਟਾਈਮ ਨੰਬਰ ਵੀ ਜਿਹੜੇ ਬੜੇ ਛੋਟੇ ਆਇਆ ਕਰਦੇ ਸੀਗੇ। ਤੇ ਨੰਬਰ ਦੇਖੋ ਤੁਸੀਂ, PUK 5100, ਤੇ ਸਿੱਧੂ ਬਾਈ ਹੋਰਾਂ ਦਾ ਗੋਤ ਆ। ਤੇ ਨੰਬਰ ਬੜੇ ਕਮਾਲ ਦੇ ਹਨਾ। ਹੁਣ ਤਾਂ ਇਹ ਨੰਬਰ ਵੀ ਮੈਂ ਕਹਿੰਦਾ ਇਹ ਲੱਖਾਂ ਦਾ ਤਾਂ ਨੰਬਰ ਮਿਲੂਗਾ।
ਹਾਂਜੀ ਹਾਂਜੀ, ਹੁਣ ਤਾਂ ਲੱਖਾਂ ਲੱਖਾਂ ਦੇ ਨੰਬਰ ਆ ਜੀ, ਲੋਕ ਦੇਖ ਲਓ ਗੱਡੀਆਂ ਦੇ ਵੀ ਲਵਾਉਂਦੇ ਆ, ਇੱਦਾਂ ਦੇ ਵੀ ਦੇਖ ਲੈਂਦੇ ਆ ਜਿਵੇਂ ਕੋਈ, ਤਾਂ ਹੁਣ ਤਾਂ ਲੱਖਾਂ ਦੇ ਵਿੱਚ ਮਿਲਦੇ ਆ ਜੀ। ਹਲੇ ਪੁਰਾਣੇ ਉਹੀ ਲੱਗ ਰਹੇ ਆ, ਹੁਣ ਨਵੇਂ ਤਾਂ ਮਿਲਦੇ ਨਹੀਂ ਜੀ ਇਹ ਨੰਬਰ।
ਅੱਛਾ, ਲਿਪਿਆ ਹੋਇਆ ਮੈਂ ਦਿਖਾਉਂਦਾ ਇੱਕ ਵਾਰੀ। ਇੱਧਰ ਨਾ ਭੈਣ ਹੋਰਾਂ ਨੇ, ਜਿਹੜੇ ਵੀਰ ਹੋਰਾਂ ਦੇ ਮਾਤਾ ਜੀ ਨੇ, ਦੇਖੋ ਇੱਧਰ ਆਮ ਘਰਾਂ ਦੇ ਵਿੱਚ ਹੁਣ ਉਹ ਚੀਜ਼ਾਂ ਚਲੇ ਗਈਆਂ, ਲੇਕਿਨ ਜਿਹੜੇ ਪਹਿਲੇ ਸਾਡੇ ਘਰ ਹੁੰਦੇ ਸੀ ਉੱਥੇ ਲਿਪਿਆ ਕਰਦੇ ਸੀ, ਜਿਹੜੇ ਫਰਸ਼ ਹੁੰਦੇ ਸੀ ਉਹਦੇ ਨਾਲ ਵੈਸੇ ਹੀ ਇੱਕ ਜਿਹੜਾ ਮਾਹੌਲ ਜਿਹਾ ਬਣਦਾ, ਬਹੁਤ ਸੋਹਣਾ ਬਣਦਾ, ਠੰਡਕ ਰਹਿੰਦੀ ਹੈ ਘਰ ਦੇ ਵਿੱਚ ਵੀ। ਤੇ ਜਿੱਥੇ ਇੱਧਰ ਆਪਾਂ ਟਾਈਲਾਂ ਵਗੈਰਾ ਦੇਖਦੇ ਹਾਂ। ਤੇ ਇੱਕ ਹੋਰ ਗੱਲ ਜਿਹੜੀ ਬੜੀ ਕਮਾਲ ਦੀ ਹੈ, ਵੀਰ ਹੋਰੇ ਦੇ ਜਿਹੜੇ ਡੈਡੀ ਹੋਣੀ ਨੇ, ਉਹ ਦੋ ਭਰਾ ਨੇ, ਤੇ ਘਰ ਦੇ ਵਿੱਚ ਦੇਖੋ ਤੁਸੀਂ ਕਿੰਨਾ ਪ੍ਰੇਮ ਪਿਆਰ ਹੈ, ਇਕੱਠੇ ਹੀ ਰਹਿੰਦੇ ਆ ਤੇ ਸਾਰਾ ਕੁਝ ਇਕੱਠਾ ਹੀ ਚੱਲਦਾ ਜੀ।
ਹਾਂਜੀ ਹਾਂਜੀ, ਇਕੱਠੇ ਹੀ ਹੈ ਜੀ ਸਭ ਕੁਛ, ਖੇਤੀ ਵਗੈਰਾ ਵੀ ਇਕੱਠੀ ਕਰੀ ਜਾਂਦੇ ਹਾਂ ਜੀ।
ਹਾਂ। ਤੇ ਇੱਧਰ ਜਿਹੜੇ ਘਰ ਉਹ ਦੋ ਬਣਾਏ ਹੋਏ ਆ, ਲੇਕਿਨ ਸਾਰਾ ਕੁਝ ਇਕੱਠਾ ਹੀ ਚੱਲਦਾ। ਤੇ ਫਿਰ ਇਹ ਜਿਹੜਾ ਬਾਈ ਲਿਪਿਆ ਹੋਇਆ, ਉਧਰ ਚੱਕੀ ਵੀ ਪਈ ਹੈ, ਦੇਖੋ ਇਹ ਘਰਾਂ 'ਚ ਹੁਣ ਗਾਇਬ ਹੋ ਗਈ, ਇੱਧਰ ਚੱਕੀ ਵੀ ਪਈ ਹੈ, ਉਹ ਮਾਤਾ ਜੀ ਨਾਲ ਅਸੀਂ ਗੱਲਬਾਤ ਕਰਾਂਗੇ। ਤੇ ਇਹ ਮੈਂ ਕਿਹਾ ਜਿਹੜਾ ਲਿਪਿਆ ਹੋਇਆ ਜੀ, ਇਹ ਤਾਂ ਹੁਣ ਸਾਨੂੰ ਤਾਂ ਲੱਭਦਾ ਹੀ ਨਹੀਂ ਇਹ, ਤੇ ਨਾ ਇਹ ਕਲਾ ਆਉਂਦੀ ਜੀ ਕਈਆਂ ਨੂੰ, ਜਿਹੜੀ ਨਵੀਆਂ ਬੱਚੀਆਂ ਹਨ ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿੱਦਾਂ ਲਿਪਿਆ ਕਰਦੇ ਆ ਜੀ ਇਹ।
ਹਾਂ, ਉਹੀ ਲਿਪਦੀਆਂ ਨੇ ਇਹਨਾਂ ਦੀ ਮੰਮੀ ਵਰਗੀਆਂ ਹੀ।
ਅੱਛਾ, ਇਹਨਾਂ ਦੇ ਮੰਮੀ ਹੋਰੀ ਲਿਪਦੇ ਆ?
ਹਾਂ, ਮੈਂ ਤਾਂ ਹੁਣ ਗੋਡੇ ਗਾਡੇ ਨਾਲ ਬੈਠਾ ਨਹੀਂ ਜਾਂਦਾ, ਨਾ ਲਿਪਿਆ ਜਾਵੇ।
ਹਾਂ, ਤੁਹਾਡੇ ਤੋਂ ਨਹੀਂ ਲਿਪਿਆ ਜਾਂਦਾ, ਉਹ ਕਰਦੇ ਆ ਹਲੇ ਵੀ?
ਹਾਂ, ਉਹੀ ਕਰਦੀ ਹੈ ਹਲੇ ਸਾਰਾ ਕੁਛ। ਕੋਠਿਆਂ ਕਾਠਿਆਂ ਤੇ ਵੀ ਸਾਡੇ ਕੱਚੇ ਹੀ ਹੈ ਕੋਠੇ ਤਾਹਾਂ ਤੋਂ।
ਅੱਛਾ ਜੀ।
ਉਹ ਵੀ, ਹਾਂ, ਉਹੀ ਲਿਪ ਹਾਂ, ਉੱਪਰ ਲਿਪਿਆ ਜਾਂਦਾ, ਉੱਪਰ ਵੀ।
ਉੱਤੇ ਵੀ ਲਿਪਿਆ ਜਾਂਦਾ ਜੀ?
ਉੱਤੇ ਫਰਸ਼ ਨਹੀਂ ਲੱਗਿਆ।
ਠੀਕ ਹੈ, ਠੀਕ ਹੈ।
ਤੇ ਉੱਤੋਂ ਉੱਪਰੋਂ ਵੀ ਕੱਚਾ ਹੀ ਹੈਗਾ।
ਹਾਂ, ਪਰ ਉਹ ਠੰਡਾ ਵੀ ਰਹਿੰਦਾ ਜੀ, ਹੈ ਨਾ?
ਹਾਂ, ਠੰਡੀ, ਛੱਤ ਠੰਡੀ ਰਹਿੰਦੀ ਹੈ ਵਧੀਆ। ਹਾਂ। ਤੇ ਇਹੀ ਲਿਪਦੇ ਰਹੇ। ਚੱਕੀ ਚੁੱਕੀ ਜੀ ਮਾਤਾ ਜੀ ਦਾ ਅਸੀਂ ਆਪ ਹੀ ਬਣਾਈ ਸੀ ਦੋਨਾਂ ਦਰਾਣੀ ਜਠਾਣੀ ਨੇ।
ਅੱਛਾ ਜੀ।
ਇਹਦੀ ਦਾਦੀ ਦੇ ਤੇ ਮੈਂ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਇਹ ਆਹ ਨਿੱਕੇ ਨਿੱਕੇ ਕੰਮ ਜਦੋਂ ਇਹਨੂੰ ਕਰਨੇ ਨੇ ਉਹਦੇ, ਆਹ ਇਹ ਮਿੱਟੀ ਮੁੱਟੀ ਜਿਹੀ ਤਾਂ ਕਰ ਲੈਂਦੀਆਂ ਨੇਗੀਆਂ।
ਠੀਕ ਹੈ, ਠੀਕ ਹੈ।
ਇਹ ਤਾਂ ਆਪ ਹੀ ਲਿਪਦੀਆਂ ਨੇਗੀਆਂ।
ਠੀਕ ਹੈ, ਠੀਕ। ਤੇ ਤੁਹਾਡਾ ਦਰਾਣੀਆਂ ਜਠਾਣੀਆਂ ਦਾ ਵੀ ਆਪਸ 'ਚ ਪ੍ਰੇਮ ਪਿਆਰ ਹੈ?
ਹਾਂ ਹਾਂ, ਵਧੀਆ, ਸਾਡਾ ਤਾਂ ਪਹਿਲੇ ਦਿਨ ਦਾ ਹੀ ਹੈ।
ਹਾਂ, ਤੁਹਾਨੂੰ ਤਾਂ ਕਿੰਨੇ ਕਿੰਨੇ ਸਾਲ ਹੋ ਗਏ ਇਕੱਠੇ ਰਹਿੰਦੀਆਂ ਨੂੰ?
ਹਾਂ, ਸਾਨੂੰ ਤਾਂ ਹੋ ਗਏ ਹੁਣ 40 50 ਤੋਂ ਉੱਤੇ ਹੋ ਗਿਆ ਹੋਊਗਾ। ਹਾਂ, ਤਾਂ ਹੀ ਤਾਂ ਕਹਿੰਦੇ ਆਏ ਬੱਚੇ ਬੱਚੇ ਇਕੱਠੇ ਖੇਡਦੇ ਤੁਰੇ ਫਿਰਦੇ ਸੀਗੇ।
ਠੀਕ ਹੈ। ਠੀਕ ਹੈ ਜੀ, ਠੀਕ।
ਹੁਣ ਪਹਿਲਾਂ ਦੋਨੇ ਭਰਾ ਉਹ ਸੀਗੇ, ਹੁਣ ਦੋ ਭਰਾ ਇਹ ਨੇ ਬਸ, ਮਾਸੀਆਂ ਦੇ ਪੁੱਤ ਨੇਗੇ ਇਹ।
ਠੀਕ ਹੈ, ਠੀਕ ਹੈ।
ਤਾਏ ਚਾਚਿਆਂ ਦੇ ਪੁੱਤ ਨੇਗੇ।
ਹਾਂ, ਠੀਕ ਹੈ, ਠੀਕ ਹੈ। ਤੇ ਜਿੱਦਾਂ ਮਾਤਾ ਨੇ ਦੱਸਿਆ, ਇਹਨਾਂ ਦੇ ਜਿਹੜੇ ਮਾਤਾ ਜੀ ਨੇ ਉਹ ਮਾਸੀਆਂ ਵੀ ਲੱਗਦੀਆਂ ਆਪਸ ਦੇ ਵਿੱਚ, ਭੈਣਾਂ ਨੇ ਤੇ ਦਰਾਣੀ ਜਠਾਣੀਆਂ ਵੀ ਨੇ।
ਦਰਾਣੀ ਜਠਾਣੀਆਂ ਵੀ ਦੋਨੇ ਇੱਕੋ ਹੀ ਆ ਬਸ ਇਹ।
ਹਾਂਜੀ। ਸੋ ਉਧਰ ਮਾਤਾ ਜੀ ਵੀ ਆ ਗਏ। ਤੇ ਮਾਤਾ ਜੀ, ਮੈਂ ਗੱਲ ਕਰਦਾ ਸੀ, ਮੈਂ ਕਿਹਾ ਅੱਜ ਕੱਲ੍ਹ ਇਹ ਜਿਹੜਾ ਪ੍ਰੇਮ ਪਿਆਰ ਹੈ ਜੀ, ਇਹ ਘਰਾਂ ਦੇ ਵਿੱਚ ਖਤਮ ਹੋ ਗਿਆ। ਆ ਜਾਓ ਇੱਧਰ ਮਾੜਾ ਜਿਹਾ। ਤੇ ਮੈਂ ਮਾਤਾ ਜੀ ਨੂੰ ਪੁੱਛਦਾ ਸੀ, ਮੈਂ ਕਿਹਾ ਤੁਹਾਨੂੰ ਕਿੰਨੇ ਸਾਲ ਹੋ ਗਏ ਰਹਿੰਦਿਆਂ ਨੂੰ, ਇਕੱਠਿਆਂ ਰਹਿੰਦਿਆਂ ਨੂੰ?
ਸਾਨੂੰ ਤਾਂ ਬਹੁਤ ਸਾਲ ਹੋ ਗਏ, 50 ਸਾਲ ਹੋ ਗਏ ਇਕੱਠੇ, ਜ਼ਿਆਦਾ ਹੀ ਹੋ ਗਏ। ਜਦੋਂ ਦੇ ਵਿਆਹੀਆਂ ਸੀ ਇਕੱਠੀਆਂ ਹੀ ਆ ਉਦੋਂ ਦੇ। ਬਸ ਹੁਣ ਸਾਡਾ ਹਿਸਾਬ ਕਿਤਾਬ ਅੱਡ ਅੱਡ ਆ, ਊਂ ਅਸੀਂ ਲੜਦੀਆਂ ਨਹੀਂ, ਬੋਲਦੀਆਂ ਨਹੀਂ, ਬਸ ਸਾਂਝਾ ਹੀ ਸਾਰਾ ਕੁਛ ਹੈਗਾ ਚੱਲਦਾ।
ਸਾਰਾ ਪ੍ਰੇਮ ਪਿਆਰ ਬਣਿਆ ਹੋਇਆ।
ਹਾਂਜੀ, ਵਧੀਆ ਭੈਣਾਂ ਵਾਂਗੂ ਪ੍ਰੇਮ ਪਿਆਰ ਸਾਡਾ ਚੱਲਦਾ।
ਠੀਕ ਹੈ। ਤੇ ਮਾਤਾ ਜੀ, ਜਿੱਦਾਂ ਮੈਂ ਬਾਈ ਨੂੰ ਵੀ ਕਹਿੰਦਾ ਸੀਗਾ ਵੀ ਜਿਹੜੇ ਬਾਈ ਹੋਰਾਂ ਦੇ ਡੈਡੀ ਹੈ, ਵੀ ਇਹਨਾਂ ਨੇ ਕਦੇ ਨਸ਼ੇ ਪੱਤੇ ਦੇ ਨੇੜੇ ਨਹੀਂ ਗਏ।
ਹਾਂ, ਤਾਂ ਘਰੇ ਵੀ ਨਹੀਂ ਸਾਡੀ ਤਾਂ ਚੀਜ਼ ਕਿਸੇ ਨੂੰ ਆਉਣ ਦਿੰਦੇ ਇਹ ਜਿਹਾ ਕੁਛ।
ਅੱਛਾ ਜੀ।
ਹਾਂ ਜੀ, ਨਾ ਨਾ, ਕੋਈ ਹੱਥ ਹੀ ਨਹੀਂ ਲਾਉਂਦੇ ਤਾਂ।
ਅੱਛਾ ਜੀ।
ਕਿਸੇ ਨੂੰ ਵੀ ਨਹੀਂ ਲਿਆ ਕੇ ਦਿੰਦੇ ਅਸੀਂ ਤਾਂ, ਵੀ ਸਾਡੇ ਘਰੇ ਆ ਜਾਏ ਕੋਈ, ਉਹਨੂੰ ਖਾਣ ਪੀਣ ਨੂੰ ਲਿਆ ਦਈਏ। ਨਾ, ਸਾਡੇ ਕੋਈ ਰਿਸ਼ਤੇਦਾਰ ਨਹੀਂ ਸਾਡੇ ਘਰੇ ਆ ਕੇ ਕੋਈ ਨਹੀਂ ਖਾਂਦਾ ਪੀਂਦਾ।
ਅੱਛਾ, ਜੇ ਕੋਈ ਰਿਸ਼ਤੇਦਾਰ ਕੋਈ ਖਾਂਦਾ ਪੀਂਦਾ ਵੀ ਹੋਵੇ ਤਾਂ ਤੁਹਾਡੇ ਘਰ ਨਹੀਂ ਖਾ ਪੀ ਸਕਦਾ ਹੈ?
ਨਾ, ਸਾਡੇ ਘਰੇ ਕੋਈ ਨਹੀਂ ਖਾਂਦਾ।
ਅੱਛਾ ਜੀ।
ਹਾਂ ਜੀ।
ਕਿਆ ਬਾਤ ਹੈ। ਤੇ ਰਿਸ਼ਤੇਦਾਰਾਂ ਨੂੰ ਪਹਿਲਾਂ ਤੁਸੀਂ ਮਨਾ ਕਰ ਦਿੰਦੇ ਆ ਰਿਸ਼ਤੇਦਾਰ?
ਰਿਸ਼ਤੇਦਾਰਾਂ ਨੂੰ ਪਤਾ ਹੀ ਹੈ ਬਈ ਇਹ ਮੁੰਡੇ ਨਹੀਂ, ਵੱਡੇ ਨਹੀਂ ਖਾਂਦੇ ਕੁਛ, ਇਹ ਨਹੀਂ ਖਾਂਦੇ, ਪਰ ਅਗਲੇ ਆਪੇ ਚੁੱਪ ਕਰਕੇ ਬਹਿ ਜਾਂਦੇ, ਖਾ ਲੈਂਦੇ ਜੇ ਇਹਦੀ ਰੋਟੀ ਪੱਕਦੀ ਉਹ ਜੀ।
ਹਾਂ।
ਹੈਂ, ਆਪਦੇ ਘਰੇ ਭਾਵੇਂ ਕੁਛ ਪੀ ਜਾਣ, ਖਾਈ ਜਾਣ।
ਠੀਕ ਹੈ, ਠੀਕ।
ਆਪਣੇ ਘਰੇ ਨਹੀਂ ਖਾਂਦੇ ਪੀਂਦੇ ਇਹ ਜਿਹਾ ਕੁਛ।
ਠੀਕ ਹੈ, ਠੀਕ ਹੈ।
ਤੇ ਪ੍ਰਾਹੁਣਾ ਵੀ ਆਉਂਦਾ, ਸਾਡੇ ਭਰਾ ਭਤੀਜੇ ਵੀ ਆਉਂਦੇ ਆ, ਹੋਰ ਵੀ ਰਿਸ਼ਤੇਦਾਰ ਆਉਂਦੇ, ਨਹੀਂ ਸਾਡੇ ਕੋਲ ਖਾਂਦਾ ਪੀਂਦਾ।
ਅੱਛਾ ਜੀ।
ਹਾਂ।
ਤੇ ਜਿਹੜੇ ਇਹਨਾਂ ਦੇ ਬਾਪੂ ਜੀ ਸੀਗੇ ਜੀ, ਉਹਨਾਂ ਬਾਰੇ ਥੋੜ੍ਹਾ ਜਿਹਾ ਦੱਸੋ, ਉਹਨਾਂ ਦਾ ਕਿੱਦਾਂ ਦਾ ਜ਼ਿੰਦਗੀ ਸੀਗੀ ਜੀ, ਕਿੱਦਾਂ ਦਾ ਜੀਵਨ ਸੀਗਾ, ਖੇਤੀ ਕਿੱਦਾਂ ਕਰਦੇ ਸੀਗੇ? ਪਹਿਲਾਂ ਤਾਂ ਟਰੈਕਟਰ ਟਰੁਕਟਰ ਵੀ ਨਹੀਂ ਹੋਣੇ।
ਨਹੀਂ, ਇਹ ਤਾਂ ਹਲਾਂ ਦੀ ਵਾਹੀ ਬਲਦਾਂ ਵਾਲੀ ਕਰਦੇ ਸੀ।
ਅੱਛਾ ਜੀ।
ਬਲਦਾਂ ਨਾਲ ਵਾਹੀ ਕਰਦੇ, ਵਧੀਆ ਵਾਹੀ ਕਰਦੇ ਸੀ। ਵਧੀਆ ਬੋਰ ਸੀਗਾ, ਇੰਜਣ ਸੀ, ਉਹਦੇ ਇੰਜਣ ਹੁੰਦੇ ਸੀ।
ਠੀਕ ਹੈ।
ਬੋਰ ਸਾਡੇ ਬਾਹਲੇ ਤਾਂ 60 ਸਾਲਾਂ ਦਾ ਹੀ ਲੱਗਿਆ ਵਾ।
ਅੱਛਾ ਜੀ।
ਤੇ ਵਾਹੀ ਹਲਾਂ ਨਾਲ ਹੀ ਕਰਦੇ ਸੀ।
ਠੀਕ ਹੈ ਜੀ।
ਵਧੀਆ ਆਪਦਾ ਨਰਮਾ ਨਰਮਾ ਹੁੰਦਾ ਸੀ ਉਹਨਾਂ ਟਾਈਮਾਂ 'ਚ ਤਾਂ।
ਠੀਕ ਹੈ ਜੀ।
ਫੇਰ ਆ ਚੌਲ ਲਾਉਣ ਲੱਗ ਗਏ। ਪਹਿਲਾਂ ਤਾਂ ਨਰਮਾ ਹੁੰਦਾ ਸੀ।
ਠੀਕ ਹੈ, ਠੀਕ ਹੈ।
ਹਾਂ, ਵਧੀਆ ਨਰਮਾ ਹੁੰਦਾ, ਚੁਗਦੇ ਵਧੀਆ, ਬਹੁਤ ਬਹੁਤ ਚੁਗਦੇ, ਚਾਅ ਹੁੰਦਾ ਵੀ ਨਰਮਾ ਹੋ ਗਿਆ ਹੁਣ। ਹੁਣ ਵਾਲੇ ਤਾਂ ਆਪਾਂ ਕੰਮ ਤੋਂ ਡਰਦੇ ਆ, ਪਹਿਲਾਂ ਵਾਲੇ ਡਰਦੇ ਨਹੀਂ ਸੀ ਕੰਮ ਤੋਂ।
ਹਾਂ।
ਚਾਅ ਨਾਲ ਕੰਮ ਕਰਦੇ ਸਾਰੇ ਰਲ ਮਿਲ ਕੇ।
ਠੀਕ ਹੈ, ਠੀਕ ਹੈ।
ਹਾਂ ਜੀ।
ਤੇ ਜਿਹੜੇ ਤੁਹਾਡੇ ਸਹੁਰਾ ਸਾਹਿਬ ਸੀਗੇ ਜੀ?
ਉਹ ਪਹਿਲਾਂ ਹੀ ਮਰ ਗਏ ਸੀ, ਉਹ ਤਾਂ ਸਾਡੇ ਆਉਣ ਤੋਂ।
ਅੱਛਾ, ਅੱਛਾ, ਅੱਛਾ।
ਉਹ ਤਾਂ ਪਹਿਲਾਂ ਹੀ ਮਰੇ ਹੋਏ।
ਉਹ ਤਾਂ ਇਹਨਾਂ ਦੇ ਦਾਦੇ ਵਰਗੇ ਵੀ ਛੋਟੇ ਛੋਟੇ
ਛੋਟੇ ਛੋਟੇ ਸੀ ਉਦੋਂ।
ਅੱਛਾ ਜੀ।
ਉਹਦੇ ਮੁੱਕ ਗਏ ਸੀਗੇ।
ਅੱਛਾ, ਅੱਛਾ, ਅੱਛਾ।
ਗੱਡਾ ਟੱਪ ਗਿਆ ਸੀ ਉੱਤੋਂ ਦੀ ਤੇ ਗੱਡਾ ਲਈ ਜਾਂਦੇ ਸੀ।
ਕੱਖ ਲਈ ਜਾਂਦੇ।
ਪਿੰਡ ਜਾਂਦੇ ਸੀ ਮਹਾਰਾਜ।
ਅੱਛਾ, ਅੱਛਾ ਜੀ।
ਤੇ ਉਹ ਇਹਨਾਂ ਥਾਵਾਂ ਦੇ ਉੱਤੋਂ ਹੀ ਟੱਪ ਗਿਆ ਉਹਦੇ ਗੱਡਾ।
ਅੱਛਾ ਜੀ।
ਤੇ ਉਹ ਤਾਂ ਉੱਥੇ ਹੀ ਥਾਂ ਮੁੱਕ ਗਏ ਸੀਗੇ। ਉਹ ਤਾਂ ਛੋਟੇ ਛੋਟੇ ਸੀ ਦਾਦੇ
ਇਹ ਬੱਚੇ ਸੀਗੇ ਵੀ ਉਹ ਬੱਚੇ ਸੀਗੇ, ਕੋਈ ਨਸ਼ੇ ਨੁਸ਼ੇ ਤੇ ਨਹੀਂ ਲੱਗੇ ਸੀਗੇ। ਵੀ ਨਹੀਂ, ਅਗਲਾ ਦਾ ਪਿਓ ਤਾਂ ਹੈ ਨਹੀਂ ਸਿਰ ਤੇ। ਹਾਂਜੀ। ਵੀ ਜਵਾਕ ਨਸ਼ਾ ਕਰਨ ਲੱਗ ਜਾਂਦੇ, ਨਹੀਂ ਕਰਦੇ ਸੀ, ਕੁਛ ਨਹੀਂ ਸੀ ਕਰਦੇ ਉਹ ਵੀ।
ਠੀਕ ਹੈ, ਠੀਕ। ਠੀਕ। ਇਹ ਤੁਸੀਂ ਸਮਝਾ ਕੇ ਰੱਖਦੇ ਸੀ ਬੱਚਿਆਂ ਨੂੰ ਜਾਂ ਮਤਲਬ ਕਿ ਖਿੱਚ ਕੇ ਰੱਖਦੇ ਸੀ ਜਾਂ ਕਿੱਦਾਂ?
ਆਪੇ ਹੀ ਬਸ ਉਸੇ ਲੀਹ ਤੇ ਲੱਗੇ ਹੋਏ ਸੀਗੇ। ਜੇ ਹੁਣ ਘਰੇ ਕੋਈ ਖਾਊ ਪੀਊ ਤਾਂ ਜਵਾਕ ਬੱਚਾ ਹਿੱਸਾ ਲੈਂਦਾ ਬੱਚਾ। ਜਦੋਂ ਹੁਣ ਆਪਣੇ ਘਰੇ ਖਾਊ ਪੀਊ ਨਹੀਂ ਤੇ ਹਿੱਸਾ ਕਿੱਥੋਂ ਲਊ, ਬਾਹਰ ਕਿਉਂ ਪੀਊਗਾ ਜਾ ਕੇ? ਇਹ ਤਾਂ ਆਪਣੇ ਤੇ ਆਪਦੇ ਤੇ ਵੀ ਹੁੰਦਾ ਨਾ, ਜੇ ਹੁਣ ਘਰੇ ਕੋਈ ਖਾਊ ਪੀਊਗਾ ਤਾਂ ਤਾਂ ਹੀ ਜਵਾਕ ਪੀਣਗੇ।
ਠੀਕ ਹੈ, ਠੀਕ ਹੈ, ਠੀਕ।
ਪੀਂਦਾ ਸਾਡਾ ਕੋਈ ਨਹੀਂ ਸੀ ਘਰੇ, ਨਾ ਲਿਆਉਂਦੇ ਸੀ, ਨਾ ਪੀਂਦੇ ਸੀ।
ਤੇ ਮਾਤਾ ਜੀ, ਜਿੱਦਾਂ ਤੁਸੀਂ ਹੁਣ ਖੇਤਾਂ ਦੇ ਵਿੱਚ ਰਹਿੰਦੇ ਆ, ਤੁਹਾਡਾ ਦਿਲ ਨਹੀਂ ਕਰਦਾ ਵੀ ਅਸੀਂ ਜਾ ਕੇ ਸ਼ਹਿਰ ਕੋਠੀ ਪਾਈਏ, ਉੱਥੇ ਰਹੀਏ?
ਸਾਨੂੰ ਤਾਂ ਪਹਿਲਾਂ ਰਾਤ 11 ਵਜੇ ਤਾਈਂ ਬਾਹਰ ਖੁੱਲ੍ਹੇ ਰਹੇ ਆ। ਸਾਨੂੰ ਕੋਈ ਨਹੀਂ ਡਰ ਲੱਗਦਾ ਕੋਈ, ਨਾ ਸਾਡੇ ਦਿਲ ਨੂੰ ਆਇਆ ਵੀ ਅਸੀਂ ਸ਼ਹਿਰ 'ਚ ਰਹੀਏ। ਸਾਡਾ ਤਾਂ ਇਹੀ ਸ਼ਹਿਰ ਹੈ ਜਿੱਥੇ ਰਹਿੰਦੇ ਆ। ਸਾਡੇ ਹੁਣ ਸਾਨੂੰ 50 ਸਾਲ ਤੋਂ ਵੀ ਉੱਤੇ ਹੋ ਗਏ ਰਹਿੰਦਿਆਂ ਨੂੰ। ਸਾਡਾ ਤਾਂ ਇਹੀ ਸ਼ਹਿਰ ਆ, ਇਹੀ ਸਭ ਕੁਛ ਆ।
ਕਿਆ ਬਾਤ ਹੈ। ਬੜਾ ਚੰਗਾ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਮਾਤਾ ਜੀ ਹੋਰਾਂ ਦਾ ਸੁਭਾਅ ਬਹੁਤ ਚੰਗਾ, ਵੀਰਾਂ ਦਾ ਸੁਭਾਅ ਬਹੁਤ ਚੰਗਾ। ਤੇ ਇਸ ਤਰੀਕੇ ਦਾ ਸੁਭਾਅ ਤੇ ਇਸ ਤਰੀਕੇ ਦੀ ਨੇਚਰ ਸਾਰਿਆਂ ਦੀ ਹੋਣੀ ਚਾਹੀਦੀ। ਜੇ ਇਸ ਤਰੀਕੇ ਦੀ ਨੇਚਰ ਬਣ ਜੇ ਤਾਂ ਪੰਜਾਬ ਦੇ ਵਿੱਚ ਜਿਹੜੇ ਕਿਸਾਨਾਂ ਦੀ ਖੁਦਕੁਸ਼ੀਆਂ ਦੇ ਕੇਸ ਵੀ ਆਉਂਦੇ ਆ, ਉਹ ਵੀ ਬਹੁਤ ਜ਼ਿਆਦਾ ਘੱਟ ਜਾਣ, ਕਿਉਂਕਿ ਜ਼ਿਆਦਾਤਰ ਕੇਸ ਇਸੇ ਕਰਕੇ ਹੁੰਦੇ ਆ, ਅਸੀਂ ਦਿਖਾਵੇ ਦੇ ਪਿੱਛੇ ਪੈ ਜਾਂਦੇ ਆ ਤੇ ਦਿਖਾਵਾ ਹੀ ਸਾਨੂੰ ਮਾਰਦਾ। ਸੋ ਸਾਡੀਆਂ ਬਹੁਤ ਦੁਆਵਾਂ ਜੀ, ਪਿਆਰ ਸਤਿਕਾਰ ਤੁਹਾਨੂੰ ਸਾਰਿਆਂ ਨੂੰ, ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹੁਤ ਤੁਹਾਡਾ ਧੰਨਵਾਦ। ਤੁਹਾਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਹਰ ਇੱਕ ਪੰਜਾਬੀ ਤੱਕ ਇਹ ਵੀਡੀਓ ਪਹੁੰਚੇ ਕਿ ਇਹ ਵੀ ਸਾਡੇ ਪੰਜਾਬ ਦੇ ਨੌਜਵਾਨ ਹੈ, ਜਿਨ੍ਹਾਂ ਕੋਲ ਵੈਸੇ ਇਸ ਘਰ ਵਿੱਚ ਸਾਰਾ ਕੁਝ ਹੈ, ਲੇਕਿਨ ਸੁਭਾਅ ਦੇ ਵਿੱਚ ਇੱਕ ਨਰਮੀ ਹੈ, ਇੱਕ ਇਤਮੀਨਾਨ ਹੈ ਤੇ ਉਸ ਪਰਮਾਤਮਾ ਦੇ ਉੱਤੇ ਭਰੋਸਾ ਵੀ ਹੈਗਾ। ਤੇ ਨਾ ਇਹਨਾਂ ਨੂੰ ਕੋਈ ਇਹ ਹਰਲ ਹਰਲ ਹੋਈ ਹੋਈ ਆ ਵੀ ਅਸੀਂ ਲੋਕਾਂ ਨੂੰ ਦਿਖਾਈਏ ਤੇ ਜਾ ਕੇ ਕਿਤੇ ਵਿਦੇਸ਼ ਦੇ ਵਿੱਚ ਸੈੱਟ ਹੋਈਏ ਜਾਂ ਸ਼ਹਿਰ ਦੇ ਵਿੱਚ ਸੈੱਟ ਹੋਈਏ। ਇੱਥੇ ਹੀ ਕਹਿੰਦੇ ਸਾਰਾ ਕੁਝ ਆਪਾਂ ਕਰਾਂਗੇ ਆਪਣੇ ਦਮ ਦੇ ਉੱਤੇ। ਠੀਕ ਹੈ ਵੀਰੇ, ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।